ਲੈ ਬਈ, ਕੀ ਦੱਸਾਂ ਯਾਰ, ਪਹਿਲਾਂ ਤਾਂ ਮੈਂ ਪਵਾਏ ਗੋਡੇ,
ਜੀ। ਅੱਛਾ,
ਤੈਨੂੰ ਪਤਾ ਵੀ ਦੋ ਮਹੀਨੇ ਉਹ ਚ ਲੰਘ ਗਏ, ਨਾਲੇ ਲਾਇਆ ਪੰਜ ਲੱਖ ਰੁਪਈਆ ਦੋਨਾਂ ਗੋਡਿਆਂ ਦੇ। ਫਿਰ ਮੈਨੂੰ ਪਾਲੀ ਨੇ ਸੱਦ ਲਿਆ ਆਸਟ੍ਰੇਲੀਆ, ਤਾਂ ਫਿਰ ਮੈਂ ਚੱਲ ਗਿਆ ਭਾਈ ਆਸਟ੍ਰੇਲੀਆ, ਤੇ ਉੱਥੋਂ ਪਿਛਲੇ ਹਫਤੇ ਆਇਆ ਤੇ ਤੁਹਾਡੇ ਨਾਲ ਆ ਕੇ ਬਹਿ ਗਿਆ। ਆਹ ਆ ਕਹਾਣੀ ਸਾਰੀ। ਹੋਰ ਤੁਸੀਂ ਸੁਣਾਓ ਕਿੱਦਾਂ?
ਬਸ ਠੀਕ ਆ। ਤਾਂ ਤੇਰੀਆਂ ਫਿਰ ਤਾਂ ਮੌਜਾਂ ਹੀ ਮੌਜਾਂ ਸੀਗੀਆਂ।
ਹੋਰ ਇਦਾਂ ਹੀ ਆ।
ਹੈਂ।
ਉਹ ਯਾਰ ਤੂੰ ਤਾਂ ਉਹ ਬਿੱਟੂ ਆ,
ਸਤਿ ਸ੍ਰੀ ਅਕਾਲ ਤਾਇਆ, ਪਛਾਣ ਲਿਆ? ਹਾਂਜੀ ਹਾਂਜੀ।
ਉਹ ਤੂੰ ਯਾਰ ਅਮਰੀਕਾ ਨਹੀਂ ਸੀ ਗਿਆ ਹੋਇਆ?
ਬਸ ਜੀ, ਅਮਰੀਕਾ ਤੋਂ ਮੈਂ ਪਿੰਡ ਆ ਗਿਆ, ਤੁਸੀਂ ਆਸਟ੍ਰੇਲੀਆ ਵਗ ਗਏ, ਆਪਣਾ ਤਾਂ ਮੇਲ ਹੀ ਨਹੀਂ ਹੋਇਆ।
ਅੱਛਾ ਅੱਛਾ, ਫਿਰ ਵਾਪਸ ਕਦੋਂ ਆਇਆ?
ਵਾਪਸ ਜੀ ਤਿੰਨ ਕੁ ਮਹੀਨੇ ਹੋ ਗਏ ਮੈਨੂੰ ਆਏ ਨੂੰ।
ਅੱਛਾ, ਗਿਆ ਨਹੀਂ ਵਾਪਸ।
ਜਾਣ ਦਿੰਦੇ ਨਹੀਂ ਜੀ, ਹੁਣ ਤੁਹਾਨੂੰ ਪਤਾ ਮਾਹੌਲ ਖਰਾਬ ਆ।
ਉਹ ਤਾਇਆ ਜਿੱਦਾਂ ਇਹਨੂੰ ਪਿੰਡੋਂ ਕੱਢਿਆ, ਉਹਦਾ ਅਮਰੀਕਾ ਵਾਲਿਆਂ ਨੇ ਕੱਢਤਾ, ਬੜੇ ਫੁੱਫੜ ਨੇ ਛੱਡਿਆ ਹੀ ਨਹੀਂ
ਹੁਣ ਤਾਂ
ਉਹ ਅੱਛਾ,
ਜਾਣ ਜੋਗਾ।
ਤਿੰਨ ਮਹੀਨੇ ਹੋ ਗਏ ਜੀ ਟਿੱਚਰਾਂ ਕਰੀ ਜਾਂਦੇ, ਹੁਣ ਤੁਸੀਂ ਆਏ ਹੋ, ਮਤਲਬ ਮੇਰੀ ਖਬਰਸਾਰ।
ਤੂੰ ਵੀ ਕਦੋਂ ਆਇਆ, ਕਦੋਂ ਵਾਪਸ ਕਦੋਂ ਆਇਆ ਤੂੰ?
ਵਾਪਸ ਤਾਂ ਆਇਆ, ਮਾਹੌਲ ਖਰਾਬ ਹੋ ਗਿਆ ਥੋੜਾ ਹੁਣ। ਟਰੰਪ ਨੇ ਜਿੰਨੇ ਬੰਦਿਆਂ ਦੇ ਗ੍ਰੀਨ ਕਾਰਡ ਨਹੀਂ ਸੀ ਤੇ ਬਿਠਾ ਕੇ ਜਹਾਜ਼ 'ਚ ਸਾਰੇ ਭੇਜਤੇ।
ਉਹ ਜਿਹੜੇ ਅੰਮ੍ਰਿਤਸਰ ਜਾ ਆਇਆ ਸੀ।
ਹਾਂ, ਉਹਨਾਂ 'ਚ ਹੀ ਆਇਆ ਸੀ ਮੈਂ।
ਤੇਰਾ ਭਲਾ, ਮੈਂ ਸੁਣਿਆ ਕਹਿੰਦੇ ਉੱਥੇ ਆਪਣੇ ਸਾਰਿਆਂ ਦੇ ਹੱਥ ਕੜੀਆਂ ਲਾਈਆਂ ਸੀ, ਸੱਚ ਵਾ?
ਹਾਂ, ਲਾਈ ਲਿਆਂਦਾ ਸੀ, ਕੈਦੀਆਂ ਵਾਂਗੂ ਲਿਆਂਦੇ ਤਾਂ ਆਇਆ।
ਬੜੀ ਮਾੜੀ ਗੱਲ ਆ ਯਾਰ।
ਹਾਂ, ਉਹ ਆਪਦੀ ਆਈ ਤੇ ਆਏ ਤਾਂ ਫਿਰ ਉਹਨਾਂ ਨੇ ਨਹੀਂ ਬਖਸ਼ਿਆ ਕੋਈ।
ਕਿੰਨੇ ਚਿਰ ਰਹਿ ਗਿਆ ਉੱਥੇ?
ਮੈਂ ਰਿਹਾ ਦਸ ਸਾਲ ਲੱਗ ਗਏ।
ਤੇਰਾ ਭਲਾ ਹੋਵੇ। ਤੇ ਹੁਣ ਇੱਥੇ ਵੀ ਕੀ ਕਰਦਾ ਅੱਜ ਕੱਲ੍ਹ?
ਹਾਂ, ਇੱਥੇ ਕੁਛ ਨਹੀਂ, ਬਸ ਆਹੀ ਘਰ ਦੇ ਕੰਮਾਂ 'ਚ ਪੈ ਗਏ ਦੁਬਾਰੇ ਜਿਹੜੇ ਛੱਡ ਕੇ ਗਏ ਸੀ, ਤੇ ਆ ਕੰਬਾਈਨਾਂ ਕਮੂਨਾਂ ਦਾ ਹੁਣ ਸਾਂਭ ਲਿਆ ਨਾਲ ਆ ਕੇ, ਤੇ ਨਾਲ ਆਲੂ ਉਲੂ ਬੀਜ ਲਈਦੇ ਆ।
ਹੂੰ, ਚਲੋ ਵਧੀਆ ਯਾਰ, ਕੁਛ ਤਾਂ ਕਰਨਾ ਹੀ ਹੋਇਆ,
ਹਾਂ ਹਾਂ, ਵਿਹਲਾ ਤਾਂ ਨਹੀਂ ਰਿਹਾ ਹੁੰਦਾ ਤਾਇਆ
ਹੂੰ।
ਵਿਹਲਾ ਨਹੀਂ ਰਿਹਾ ਹੁੰਦਾ।
ਉੱਥੋਂ ਆ ਕੇ। ਹਾਂ।
ਹਾਂ
ਇਹ ਟਰੰਪ ਵੀ ਨਾ ਪਤੰਦਰ ਫੁੱਫੜ ਬਾਹਲਾ ਹੀ ਕੱਬਾ ਹੈ, ਪੜ੍ਹਨੇ ਪਾਏ ਪਏ ਆ।
ਹੈਗਾ।
ਹੂੰ
ਉਹ ਤਾਂ ਵੈਸੇ ਜਦੋਂ ਉਹ ਨਾ ਆਇਆ ਸੀਗਾ ਨਾ, ਉਹ ਆਪਣੇ ਸਰਕਾਰ ਚ, ਉਹਨੇ ਪਹਿਲੇ ਕਿਹਾ ਸੀ ਕਿ ਮੈਂ ਫੜਨੇ ਪਾ ਦੇਣੇ ਆ।
ਔਰ ਮੈਕਸੀਕੋ ਵਾਲੇ ਨਹੀਂ ਛੱਡੇ, ਸਾਰੇ ਬਾਹਰ ਮਾਰੇ ਕੱਢ ਕੇ।
ਹੂੰ
ਹੂੰ ਪਤਾ ਹੈ, ਜੇ ਆਪਾਂ ਦੇਖੀਏ ਸਾਰੀਆਂ ਸਰਕਾਰਾਂ ਉਹ ਚਾਹੁੰਦੀਆਂ ਵੀ ਅਸੀਂ ਵੋਟ ਕਿੱਦਾਂ ਲੈਣੀ ਆ।
ਹੂੰ,
ਅੱਜ ਕੱਲ ਸਾਰੀ ਦੁਨੀਆ, ਇਕੱਲੇ ਇਹ ਅਮਰੀਕਾ ਦੀ ਗੱਲ ਨਹੀਂ, ਤੂੰ ਆਸਟ੍ਰੇਲੀਆ ਤੋਂ ਆਇਆ, ਪਹਿਲਾਂ ਆਸਟ੍ਰੇਲੀਆ ਦੇ ਦੱਸਦੇ, ਆਸਟ੍ਰੇਲੀਆ 'ਚ ਵੀ ਇੱਦਾਂ ਹੀ ਪ੍ਰਦਰਸ਼ਨ ਕਹਿੰਦੇ ਬਹੁਤ ਹੋਏ ਆ।
ਆਹੋ ਯਾਰ, ਮੈਂ ਉੱਥੇ ਸੀ ਉਦੋਂ
ਹੂੰ
ਹੂੰ
ਜਦੋਂ ਆਸਟ੍ਰੇਲੀਆ ਨੇ ਮਾਰਚ ਕੱਢਿਆ ਆਪਣੇ ਮਾਈਗ੍ਰੈਂਟ ਦੇ ਵਿਰੁੱਧ, ਲੇਕਿਨ ਜ਼ਿਆਦੇ ਆ ਰਹੇ ਆ, ਨਹੀਂ ਹੋਣੇ ਚਾਹੀਦੇ।
ਹਾਂਜੀ। ਹੂੰ ਹੂੰ
ਤਾਂ ਜਿਹੜਾ ਬੜਾ ਤਾਂ ਉਹ ਤਾਂ ਲੋਕੀ ਤਾਂ ਇੰਨੇ ਮਾੜੇ ਨਹੀਂ, ਪਰ ਪਤਾ ਨਹੀਂ ਲੱਗਾ ਯਾਰ ਬੜੀ ਤਾਦਾਦ ਦੇ ਵਿੱਚ ਲੋਕੀ ਉੱਥੇ ਜਲੂਸ ਦੇ ਵਿੱਚ।
ਹਾਂ, ਆ ਵੋਟਾਂ ਵੋਟਾਂ ਦਾ ਇਹ ਕੰਮ ਆ। ਹੁਣ ਅਮਰੀਕਾ ਨੂੰ ਬਣਾਉਣ ਦੇ ਵਿੱਚ ਇਮੀਗ੍ਰੈਂਟਸ ਦਾ ਜੇ ਕਿੱਡਾ ਵੱਡਾ ਯੋਗਦਾਨ ਹੈ।
ਵੋਟਾਂ ਦਾ ਹੀ ਆ। ਹੂੰ
ਜਦੋਂ ਤਾਂ ਲੋੜ ਸੀ ਉਦੋਂ ਤਾਂ ਸੱਦਦੇ ਰਹੇ, ਜਦੋਂ ਲੱਗਾ ਵੀ ਵੋਟਾਂ ਜਿੱਤਣ ਲਈ ਕੋਈ ਨਾ ਕੋਈ ਤਾਂ ਮੁੱਦਾ ਚਾਹੀਦਾ ਹੀ ਆ। ਆਪਣੇ ਵੀ ਇੱਥੇ ਰਾਮ ਮੰਦਿਰ ਇੱਕ ਮੁੱਦਾ ਹੀ ਬਣਿਆ,
ਬਿਲਕੁਲ।
ਹੂੰ
ਹਨਾ? ਤੇ ਆਹ ਜਿੰਨੇ ਵੀ ਗਊ ਗਊ ਦੀ ਗੱਲ ਲਾ ਲਓ, ਜੀ ਐਸ ਟੀ ਦੀ ਗੱਲ ਲਾ ਲਓ, ਇਹ ਮੁੱਦੇ ਬਣਾਏ ਜਾਂਦੇ ਆ।
ਹੂੰ
ਨੋਟਬੰਦੀ ਦੀ ਗੱਲ ਲਾ ਲਓ, ਇਹ ਜਿਹੜਾ ਇਦਾਂ ਹੀ ਟਰੰਪ ਨੇ ਲੈ ਆਂਦਾ ਵੀ ਮੈਂ ਹੀ ਤੁਹਾਨੂੰ ਸੇਵ ਕਰ ਸਕਦਾ, ਸਾਰੀ ਸਮੱਸਿਆ ਇਮੀਗ੍ਰੈਂਟਸ ਆ।
ਆ ਜਿਹੜੇ ਤੁਹਾਡੇ ਹਾਂ ਵੀ ਵੋਟਾਂ ਜਿੱਦਾਂ ਲੈਣੀਆਂ, ਸੱਜੇ ਪੱਖੀ ਪਾਰਟੀਆਂ ਜਿਹੜੀਆਂ ਆ ਉਹ ਇੰਨਾ ਜ਼ਿਆਦਾ ਹਾਵੀ ਹੋ ਗਈਆਂ ਵੀ ਜਿਹੜੇ ਲੋਕ ਉੱਥੇ ਹੁਣ ਇਹ ਕਰਦੇ ਵੀ ਆ, ਨੋ ਡਾਊਟ ਕਿ ਜਿਹੜੇ ਬੰਦੇ ਹੁਣ ਇਲੀਗਲ ਇਦਾਂ ਹੁੰਦੇ ਆ, ਹੁਣ
ਮਾਸਟਰ ਜੀ, ਹਰ ਮੁਲਕ ਦੇ ਵਿੱਚ ਹੀ ਹੋ ਗਿਆ।
ਹੂੰ
ਜਿੱਦਾਂ ਤੁਸੀਂ ਕਹਿੰਦੇ ਆ ਵੀ ਉਹ ਤੋੜੇ ਕੜੀਆਂ ਲਾ ਕੇ ਲਿਆਂਦੇ ਆ, ਉਹਨਾਂ ਦਾ ਰੂਲ ਤਾਂ ਵੈਸੇ ਤੋੜਿਆ ਆ। ਇੱਕ ਮਾਤਾ ਹਰਜੀਤ ਕੌਰ ਆ ਥੋੜੇ ਦਿਨ ਪਹਿਲਾਂ ਹੀ ਰਿਪੋਰਟ
ਹੂੰ
ਕਿੰਨੇ ਸਾਲ ਰਹੇ? ਤੀਹ ਸਾਲ ਦੇ ਲਾਗੇ।
ਤੀਹ ਸਾਲ ਉੱਥੇ ਰਹੀ ਆ, ਪਰ ਜੇ ਆਪਾਂ ਦੇਖੀਏ ਕਾਨੂੰਨ ਤਾਂ ਉਹਨਾਂ ਦਾ ਤੋੜਿਆ ਹਨਾ,
ਹੂੰ।
ਹੂੰ
ਆਪਾਂ ਉਸ ਪਾਸੇ ਵੀ ਦੇਖ ਲਈਏ।
ਨਹੀਂ, ਪਰ ਤਰੀਕਾ ਹੁੰਦਾ ਕੱਢਣ ਦਾ, ਅੱਗੇ ਕਮਰਸ਼ੀਅਲ ਜਹਾਜ਼ 'ਚ ਭੇਜ ਦਿੰਦੇ, ਕੜੀਆਂ ਲਾਉਣ ਦੀ ਤਾਂ ਨਹੀਂ ਲੋੜ ਸੀ।
ਹੂੰ ਹਾਂ, ਨਹੀਂ ਪਹਿਲਾਂ ਇਹੀ ਅਮਰੀਕਾ ਸਭ ਤੋਂ ਜ਼ਿਆਦਾ ਰੌਲਾ ਪਾਉਂਦਾ ਸੀ ਹਿਊਮਨ ਰਾਈਟਸ ਦਾ,
ਹੂੰ
ਹੂੰ
ਵੈਸੇ ਜੀ ਬਹੁਤ ਵੱਡੇ ਹਿਊਮਨ ਰਾਈਟਸ ਹਿਊਮਨ ਰਾਈਟਸ ਦੇ ਲਈ ਸਦਾਮ ਹੁਸੈਨ ਉਠਾਲ ਕੇ ਰੱਖ ਦਿੱਤਾ, ਅਫਗਾਨਿਸਤਾਨ ਤਬਾਹ ਕਰਕੇ ਰੱਖ ਦਿੱਤਾ, ਕੀਨੀਆ ਤਬਾਹ ਕਰਕੇ ਰੱਖਤਾ, ਲੀਬੀਆ ਤਬਾਹ ਕਰਕੇ ਰੱਖਤਾ।
ਹੂੰ ਹੁਣ ਇਜ਼ਰਾਈਲ ਨੂੰ ਹੱਲਾਸ਼ੇਰੀ ਦੇ ਕੇ ਪੈਲਸਤਾਨ ਦਾ ਕੀ ਕੀਤਾ? ਕਿੰਨੇ ਬੰਦੇ ਮਰਵਾਏ ਆ ਹਥਿਆਰ ਦੇ ਕੇ।
ਆ ਕੀ ਕਿੰਨੇ ਬੰਦੇ ਮਰਵਾਏ ਆ, ਤੇ ਬਾਅਦ ਦੇ ਵਿੱਚ ਫੇਰ ਝੰਡਾ ਵੀ ਤੁਸੀਂ ਬੁਲੰਦ ਰੱਖਦੇ ਆ, ਬਾਅਦ ਦੇ ਵਿੱਚ ਕਹਿ ਦੇਣਾ ਅਸੀਂ ਤਾਂ ਜੀ ਸਾਡੇ ਖਤਰਾ ਤੁਸੀਂ।
ਹੂੰ ਇਹ ਸਮਝ ਤੋਂ ਬਾਹਰ ਦੀਆਂ ਗੱਲਾਂ ਜੀ। ਹੁਣ ਉਹੀ ਅਫਗਾਨਿਸਤਾਨ ਵਾਲੇ ਆਪਣੇ ਇੱਥੇ ਆਏ ਹੋਏ ਹੈ,
ਆਹੋ।
ਹੂੰ
ਪਤਾ ਨਹੀਂ ਲੱਗਦਾ ਜੀ ਇਹਨੂੰ।
ਉਹ ਤਾਇਆ, ਮੈਂ ਤੁਹਾਨੂੰ ਗੱਲ ਦੱਸਾਂ ਇੱਕ, ਤੂੰ ਹੀ ਨਾ ਪੜ੍ਹਦੇ ਲਿਖਦੇ ਘੱਟ ਆ, ਲੰਬੜ ਲੰਬੜ ਨੂੰ ਭੁੱਖ ਜਾ।
ਹੂੰ ਹੂੰ ਪਰ ਤੂੰ ਪੜ੍ਹਿਆ ਲਿਖਿਆ।
ਮੈਂ ਪੜ੍ਹਿਆ ਲਿਖਿਆ ਜ਼ਿਆਦਾ ਨਾ,
ਹੂੰ
ਆਹੋ,
ਟਮਾਟਰ ਤਾਂ ਉਹੀ ਡਿਗਰੀਆਂ ਡੁਗਰੀਆਂ ਕਰੀ ਫਿਰਦੇ, ਇਹਨਾਂ ਨੂੰ ਕੀ ਪਤਾ ਪੜ੍ਹਾਈਆਂ ਪੜੂਈਆਂ।
ਮੁੱਲ ਹੀ ਆਉਣੀਆਂ ਨਾ।
ਹਾਂ, ਇਹ ਇਹ ਜਿਹੜੀ ਰਾਜਨੀਤੀ ਨਾ ਆਸਟ੍ਰੇਲੀਆ ਵਾਲੀ ਦੀ, ਸਾਨੂੰ ਪਤਾ ਨਹੀਂ ਤਾਰਾਂ ਕਿੱਥੋਂ ਜੁੜਦੀਆਂ।
ਹੂੰ ਹੂੰ
ਹਾਂ ਹਾਂ
ਕਿੱਥੋਂ ਜੁੜ ਗਿਆ?
ਇਹ ਮੈਨੂੰ ਪਤਾ ਕਿਹੜੇ ਟਰਾਂਸਫਾਰਮਰ ਤੋਂ ਜੁੜਦੀਆਂ।
ਲੈ ਕਰ ਲਓ ਗੱਲ।
ਵਿਚਲੀ ਗੱਲ ਪਤਾ ਮਾਸਟਰਾ ਕੀ ਆ?
ਹੂੰ
ਹੁਣ ਰਾਜਨੀਤੀ ਸ਼ਾਸਤਰ ਤਾਂ ਸਾਨੂੰ ਆਉਂਦਾ ਨਹੀਂ ਹੈਗਾ। ਤੁਸੀਂ ਤਾਂ ਚਾਹ ਪੀਣੇ ਆ, ਹੈ ਚਾਹ ਪੀਣੇ ਮਾਸਟਰ ਆ ਤੁਸੀਂ।
ਹਾਂ, ਇਹ ਤਾਂ ਗੱਲ ਸਹੀ ਆ, ਇਹ ਤਾਂ ਸਹੀ ਆ, ਹਾਂ ਸਹੀ ਆ।
ਹੂੰ
ਗੱਲ ਏਦਾਂ ਆ, ਇਹ ਜਿਹੜਾ ਨਾ ਵਾਈਟ ਮੈਨ ਪਾਲਿਸੀ ਚੱਲਦੀ ਆ ਪੂਰੇ ਵਿਸ਼ਵ ਦੇ ਵਿੱਚ,
ਹੂੰ
ਹੂੰ
ਅੱਛਾ
ਇਹ ਪਿੱਛੇ ਜਿਹੜੀਆਂ ਲੌਬੀਆਂ ਬੈਠੀ ਨਾ, ਜਿਹੜਾ ਜਿਹੜਾ ਫੁੱਫੜ ਆ, ਇਹ ਉਹਨਾਂ ਦਾ ਮੁਖੀਆ ਆ।
ਹੂੰ
ਅੱਛਾ, ਟਰੰਪ।
ਆਸਟ੍ਰੇਲੀਆ ਦੇ ਵਿੱਚ ਜਿਹੜੀ ਗਵਰਨਮੈਂਟ ਆ ਨਾ, ਲੋਕੀ ਉਹਨੂੰ ਪਸੰਦ ਕਰਦੇ ਆ, ਲੇਬਰ ਵਾਲੇ ਆ।
ਹੂੰ ਹੂੰ
ਇਹ ਉਂਗਲਾਂ ਲਾਉਂਦੇ ਆ ਵੀ ਇਹਨਾਂ ਨੂੰ ਸਿੱਟਣਾ ਹੀ ਸਿੱਟਣਾ ਆ, ਇਸ ਕਰਕੇ ਮੁਜ਼ਾਹਰੇ ਹੁੰਦੇ ਆ। ਹੁਣ ਤੂੰ ਤਾਂ ਤਾਇਆ ਆ ਗਿਆ ਪਹਿਲੇ ਮੁਜ਼ਾਹਰੇ 'ਚ, ਉਹ
ਹੂੰ
ਹੂੰ
ਪਤੰਦਰਾਂ ਨੇ ਪਹਿਲਾ ਮੁਜ਼ਾਹਰਾ ਜਿਹੜਾ ਕੀਤਾ ਉਹਦੇ ਖਿਲਾਫ ਵੀ ਤਾਂ ਦੁਬਾਰਾ ਮੁਜ਼ਾਹਰਾ ਹੋਇਆ ਸੀ, ਪੰਜ ਹਜ਼ਾਰ ਲੋਕੀ ਉੱਥੇ ਇਕੱਠੇ ਹੋਏ ਆ, ਉਹ ਸੀਗੇ ਮੂਲਵਾਦੀ।
ਉਹ ਵੀ ਹੋਇਆ ਸੀ।
ਹੂੰ
ਹੂੰ
ਉਹਨਾਂ ਨੇ ਇਹਨਾਂ ਨੂੰ ਫੜਿਆ, ਕਹਿੰਦੇ ਵੀ ਤੁਹਾਡੇ ਦਾਦੇ ਪੜਦਾਦੇ ਕਿੱਥੋਂ ਆਏ ਓਏ, ਕਿਹੜੇ ਝੰਡੇ ਚੱਕੀ ਫਿਰਦੇ ਆ? ਇਹ ਬਰੀ ਇਹ
ਤੁਸੀਂ ਕੌਣ ਹੁੰਦੇ ਆ?
ਹੂੰ
ਕੋਈ ਮਾਮੇ ਲੱਗਦੇ ਮੁਲਕ ਦੇ?
ਬਰੀਕੀ ਆ,
ਹੂੰ
ਮੈਂ ਮੈਨੂੰ ਤਾਂ ਅਸੀਂ ਤਾਇਆ ਕਿਤੇ ਚੌਦਾਂ ਕੁ ਪੜ੍ਹਿਆ ਤਾਂ ਸੋਲਾਂ ਬੱਤੀ ਬੁੱਤੀ ਪੜ੍ਹ ਗਿਆ ਹੈ
ਇਹ ਬਰੀਕੀ ਵਾਲੀਆਂ ਗੱਲਾਂ ਤਾਂ ਸਾਨੂੰ ਨਹੀਂ ਪਤਾ।
ਕੌਣ
ਤਾਂ ਆਪਣਾ ਲੰਬੜ
ਇਹ ਤਾਂ ਇਹ ਵੀ ਪੜ੍ਹੀ ਜਾਂਦਾ ਜੀ,
ਪਤਾ ਨਹੀਂ।
ਹੈ।
ਹੂੰ
ਬੱਤੀ ਤੋਂ ਅੱਗੇ ਨਹੀਂ ਪੜ੍ਹਦਾ।
ਇਹ ਵੀ ਇਹ ਇਹਦਾ ਕੰਮ ਵੀ ਟਰੰਪ ਵਾਲਾ ਹੀ ਆ। ਇਹ ਵੀ ਡਿਗਰੀਆਂ ਪਤਾ ਨਹੀਂ ਕਿੱਥੋਂ ਲਈਆਂ ਇਹਨੇ।
ਹਾਂ ਹਾਂ ਤਾਂ ਹੀ।
ਹਾਂ, ਰਹਿੰਦਾ ਕਚਹਿਰੀਆਂ 'ਚ ਆ, ਉੱਥੋਂ ਲਈ ਜਾਂਦਾ ਇਦਾਂ ਹੀ।
ਆਹੋ। ਹੂੰ
ਹਾਂ
ਨਹੀਂ ਤੁਹਾਨੂੰ ਹੁਣ ਕਚਹਿਰੀਆਂ ਮੇਰੀਆਂ ਸੂਤ ਪਾਉਂਦੀਆਂ।
ਸੌ ਸੌ ਰੁਪਏ ਦੀ ਡਿਗਰੀ ਲੈ ਲੈਂਦਾ,
ਹਾਂ ਨਹੀਂ, ਗੱਲ ਤਾਂ ਸਹੀ ਕਰੀ ਹੈ ਲੰਬੜ ਨੇ ਵੈਸੇ, ਗੱਲਾਂ ਤਾਂ ਇਹੀ ਨੇ ਸਿੱਧੀ ਜਿਹੀ ਭਾਸ਼ਾ 'ਚ
ਆਹ ਹੁਣ ਦੂਜੀ। ਹੂੰ
ਹੂੰ ਨਹੀਂ ਵੈਸੇ ਚਲੋ ਇਹ ਇਹ ਜਿਹੜੇ ਮੁੱਦੇ ਹੁੰਦੇ ਆ, ਹੁਣ ਇੱਕ ਪਾਸੇ ਗੱਲਾਂ ਤਾਂ ਗਵਰਨਮੈਂਟ ਨੂੰ ਕੀ ਕਰਨੀ ਚਾਹੀਦੀ, ਆਪਣੇ ਪੰਜਾਬ ਦੀ ਲਾ ਲਓ, ਇਹਦੀ ਹਿੰਦੁਸਤਾਨ ਸਾਰੇ ਦੀ ਲਾ ਲਓ, ਸਾਡੀ ਸਮੱਸਿਆ ਤਾਂ ਇਹ ਆ ਵੀ ਸਾਡੇ ਲੋਕਾਂ ਨੂੰ ਐਜੂਕੇਸ਼ਨ ਮਿਲੇ, ਵਧੀਆ ਮਿਲੇ, ਮੁਫਤ ਮਿਲੇ, ਸਾਡੀ ਜਿਹੜੀ ਸਿਹਤ ਆ ਇਹਦਾ ਖਿਆਲ ਰੱਖਿਆ ਜਾਵੇ, ਹਸਪਤਾਲ 'ਚ ਸਹੂਲਤਾਂ ਹੋਣ, ਬੇਰੁਜ਼ਗਾਰ ਜਿਹੜਾ ਬੰਦਾ ਕੋਈ ਨਾ ਹੋਵੇ, ਜਿਹੜਾ ਬੰਦਾ ਨਿਆਣਾ ਪੜ੍ਹਿਆ ਆ ਉਹਨੂੰ ਨੌਕਰੀ ਮਿਲਦੀ ਹੋਵੇ, ਪੈਸਾ ਜਿਹੜਾ ਆ ਹਰ ਬੰਦੇ ਦੇ ਹੱਥ ਦੇ ਵਿੱਚ ਹੋਵੇ।
ਵੀ ਸਾਰਾ। ਹੂੰ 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 ਹੂੰ
ਆਹੀ ਸਮੱਸਿਆ ਵੀ ਸਾਡੀਆਂ।
ਹੂੰ
ਇਹਨਾਂ ਦੇ ਉੱਤੇ ਗੱਲ ਜਦੋਂ ਗਵਰਨਮੈਂਟ ਨੂੰ ਪਤਾ ਸਾਡੇ ਹੱਥ ਖੜੇ ਆ ਜੀ, ਆਹ ਤਾਂ ਅਸੀਂ ਸਮੱਸਿਆਵਾਂ ਸੋਲਵ ਕਰ ਹੀ ਨਹੀਂ ਸਕਦੇ।
ਨਾਲੇ ਇਹ ਵੀ ਆ, ਕਦੀ ਕਿਸੇ ਇਲੈਕਸ਼ਨ ਦੇ ਵਿੱਚ ਇਹਨਾਂ ਗੱਲਾਂ ਦਾ ਮੁੱਦਾ ਨਹੀਂ ਬਣਿਆ।
ਮੁੱਦਾ ਇਸੇ ਕਰਕੇ।
ਉਹ ਤਾਂ ਬਣਦਾ ਬਿਜਲੀ ਫ੍ਰੀ ਕੌਣ ਦਊ, ਫ੍ਰੀ ਬੱਸ ਸਰਵਿਸ, ਜਾਂ ਦੋ ਬੋਤਲਾਂ ਸ਼ਰਾਬ ਦੀਆਂ ਮਿਲ ਜਾਣ ਇਲੈਕਸ਼ਨਾਂ ਲਈ, ਹੋਰ ਕੁਝ ਤਾਂ ਮੰਗਦੇ ਨਹੀਂ।
ਹਾਂ ਹਾਂਜੀ। ਹੂੰ ਹੂੰ
ਹੁਣ ਆਪਣੇ ਪੰਜਾਬ ਵਿੱਚ ਕਿੰਨਾ ਨੁਕਸਾਨ ਹੋਇਆ, ਦੇਖ ਨੌਜਵਾਨ ਪੁੱਤ ਕਿਸੇ ਦਾ ਚਲੇ ਗਿਆ, ਰਾਜਵੀਰ ਜਵੰਦਾ, ਆ ਗਾਈਆਂ ਸਾਨ੍ਹਾਂ ਦੇ ਚੱਕਰ ਦੇ ਵਿੱਚ ਹੀ।
ਹਾਂਜੀ।
ਹੂੰ
ਇਹ ਸਰਕਾਰ ਨੂੰ ਚਾਹੀਦਾ ਨਹੀਂ ਕਿ ਇਹਨਾਂ ਗਾਈਆਂ ਦੀ ਸੰਭਾਲ ਕਰੇ ਜਦ ਅਸੀਂ ਟੈਕਸ ਦਿੰਦੇ ਹਾਂ, ਕਿਉਂ ਸੜਕਾਂ 'ਤੇ ਤੁਰੀਆਂ ਫਿਰਦੀਆਂ।
ਹੂੰ
ਠੀਕ ਆ, ਗਾਂ ਦੀ ਅਸੀਂ ਕਦਰ ਕਰਦੇ ਹਾਂ ਕਿ ਜਿਹੜੇ ਲੋਕ ਨੂੰ ਮਾਂ ਸਮਝਦੇ ਆ, ਬਹੁਤ ਚੰਗੀ ਗੱਲ ਆ, ਸਮਝਣਾ ਵੀ ਚਾਹੀਦਾ, ਹਰ ਜਾਨਵਰ ਨੂੰ ਜੀਣ ਦਾ ਹੱਕ ਹੈਗਾ। ਪਰ ਜਦੋਂ ਟੈਕਸ ਦਿੰਦੇ ਆ ਤਾਂ ਉਹਨੂੰ ਸੰਭਾਲਣਾ ਵੀ ਚਾਹੀਦਾ ਨਾ। ਕਿਉਂ ਲੰਬੜਾ?
ਬਿਲਕੁਲ।
ਬਿਲਕੁਲ।
ਹੂੰ
ਪਰ ਤਾਇਆ ਨਾ ਇਹਦੇ ਵਿੱਚ ਨਾ ਬਰੀਕੀਆਂ ਆ।
ਕਿਹੜੀਆਂ ਬਰੀਕੀਆਂ?
ਗੱਲ ਫਿਰ ਉੱਥੇ ਆਉਣੀ ਆ ਵੀ ਤੁਹਾਡਾ ਦਿਮਾਗ ਘੱਟ ਆ, ਉਹ ਪੜ੍ਹਦੇ ਨਹੀਂ ਹੈ ਗੱਲਾਂ।
ਅੱਛਾ,
ਹੂੰ
ਹੂੰ
ਸਰਕਾਰਾਂ ਹੁੰਦੀਆਂ ਬੁੱਧੂ ਬਣਾਉਣ ਨੂੰ ਲੋਕਾਂ ਨੂੰ।
ਤੇ ਤੂੰ ਇੰਨੀ ਚਿਰ ਕਿੱਥੇ ਰਿਹਾ?
ਦੇਖੋ ਪਹਿਲੀ ਗੱਲ ਤਾਂ ਇਹ ਆ, ਜੇ ਤੁਸੀਂ ਹੁਣ ਆ ਸੜਕ ਦੀ ਆਵਾਜਾਈ ਜੋ ਜਾਂ ਜੋ ਵੀ ਉਹ ਬਣਿਆ ਹੋਇਆ ਲਾਅ ਜਾਂ ਬਣਿਆ ਹੋਇਆ ਕਾਨੂੰਨ ਬਣਿਆ ਹੋਇਆ, ਮਿਨਿਸਟਰ ਆਪ ਕਹਿੰਦਾ ਵੀ ਜਿਹੜੀਆਂ ਭਾਰਤ ਦੀਆਂ ਸੜਕਾਂ ਆ ਨਾ, ਉਹ ਤਾਂ ਚਾਰ ਚੱਕੇ ਵਾਲੇ ਵਾਹਨ ਵਾਲੇ ਅਸੀਂ ਤਿਆਰ ਕਰਦੇ ਆ, ਦੋ ਚੱਕੇ ਵਾਲੇ ਨੂੰ ਤਾਂ ਅਸੀਂ ਕਹਿੰਦੇ ਮੱਦੇ ਨਜ਼ਰ ਨਹੀਂ ਰੱਖਦੇ।
ਹੂੰ
ਹਾਂ
ਜਦ ਉਹ ਸੜਕ ਨਹੀਂ ਤੁਹਾਡੇ ਦੋ ਚੱਕੇ ਵਾਲੇ ਬਣਾਉਂਦੇ ਵੀ ਤੁਸੀਂ ਕਾਹਨੂੰ ਮੋਟਰਸਾਈਕਲ ਜਾ ਕੇ ਮੂੰਹ ਜਾ ਕੇ ਤੁਰ ਜਾਂਦੇ
ਉਹ ਫਿਰ ਗਾਵਾਂ ਗਾਵਾਂ ਦੇ ਵੀ ਚਾਰ ਲੱਤਾਂ ਹੀ ਹੁੰਦੀਆਂ ਨੇ, ਉਹ ਚਾਰ ਚਾਰ ਵਾਲੀ ਚੱਲਦੀਆਂ।
ਆ? ਉੱਪਰੋਂ ਉੱਪਰੋਂ ਮੈਨੇਜਰ ਵਾਲੇ ਆਪਣੇ ਚਾਰ ਚਾਰ ਬਾੜੇ ਬਣਾ ਲੈਂਦੇ, ਸਾਂਭ ਹੁੰਦੀਆਂ ਨਹੀਂ ਇਹਨਾਂ ਕੋਲ ਆਪਣੇ ਪਸ਼ੂ,
ਹਾਂ ਹਾਂ, ਹੈ ਸਹੀ।
ਹਾਂ ਹੂੰ
ਉਹ ਸਾਰੇ ਸੜਕਾਂ 'ਚ ਫਿਰਦੇ ਆ।
ਹਾਂ
ਪਹਿਲਾਂ ਤਾਂ ਮੈਨੇਜਰ ਚੱਕੋ।
ਗੱਲ ਤਾਂ ਇਹ ਹੈਗੀ ਆ ਵੀ ਮੁੱਦਿਆਂ ਤੋਂ ਧਿਆਨ ਭਟਕਾਉਣ ਵਾਸਤੇ, ਉਹ ਚਾਹੇ ਸਿੱਖਿਆ ਦਾ ਹੋਵੇ, ਚਾਹੇ ਰੁਜ਼ਗਾਰ ਦਾ ਹੋਵੇ, ਜਾਂ ਉਹ ਹੈਲਥ ਦਾ ਹੋਵੇ, ਉਹ ਧਿਆਨ ਭਟਕਾਉਣ ਵਾਸਤੇ ਤੁਹਾਨੂੰ ਫ੍ਰੀ ਦੀਆਂ ਰੇੜੀਆਂ ਦੇਣੀਆਂ ਸ਼ੁਰੂ ਕਰ ਦਿੰਦੇ ਆ। ਸਾਡਾ ਧਿਆਨ ਉਹ ਰੇੜੀਆਂ 'ਚ ਲੱਗ ਜਾਂਦਾ, ਇਹ ਮੁੱਦੇ ਉੱਥੇ ਦੇ ਉੱਥੇ ਖੜੇ ਆ।
ਹੂੰ
ਉੱਥੇ ਆ। ਪਰ ਨਹੀਂ, ਉਹ ਗੱਲ ਬਿੱਟੂ ਨੇ ਬਹੁਤ ਵਧੀਆ ਕਹੀ ਆ ਵੀ ਜ਼ਿਆਦਾ ਚਾਰ ਪਹੀਆਂ ਵਾਲੇ ਉੱਤੇ ਚੜ੍ਹਨ ਜਾਂ ਚਾਰ ਲੱਤਾਂ ਵਾਲੇ ਚੜ੍ਹਨ,
ਆਹੋ,
ਹੂੰ ਹੂੰ
ਬੰਦਿਆਂ ਦਾ ਤਾਂ ਕੰਮ ਹੀ ਕੋਈ ਨਹੀਂ, ਤੁਰਦਿਆਂ ਦਾ ਕੋਈ ਨਹੀਂ, ਦੋ ਬੰਨ ਹੁੰਦੇ।
ਇਹ ਗੱਲ ਬਿੱਟੂ ਨੇ ਨਹੀਂ ਕਹੀ, ਇਹ ਲੰਬੜ ਨੇ ਕਹੀ ਆ।
ਇਹ ਲੰਬੜ ਨੇ ਕਹੀ ਆ, ਚਲੋ ਚਲੋ ਲੰਬੜ ਨੇ
ਆਹੋ
ਪੜ੍ਹਿਆ ਲਿਖਿਆ।
ਗੱਲ ਕਹੀ।
ਮੈਂ ਦੱਸਿਆ ਨਾ, ਇਹ ਚਾਹ ਪੀਣੇ ਮਾਸਟਰ ਕ੍ਰੈਡਿਟ ਲੈਂਦੇ ਗੱਲਾਂ ਦਾ ਹੈ।
ਇਹਨਾਂ ਨੂੰ ਫਿਰ ਲਿਖਿਆ ਪੂੰਝੇ ਲੰਬੜ ਦਾ ਪਤਾ ਨਾ ਹੈਗਾ।
ਅੱਛਾ, ਪਰ ਤਾਇਆ ਜਦੋਂ ਹੁਣ ਉਹ ਬੰਦਾ ਗਿਆ, ਪਹਿਲਾਂ ਤਾਂ ਇਹ ਗੱਲ ਸਮਝਣੀ ਪੈਣੀ ਆ ਵੀ ਰਾਜੇ ਮਹਾਰਾਜਿਆਂ ਵੇਲਿਆਂ ਤੋਂ ਕਿੰਨੀਆਂ ਜ਼ਮੀਨਾਂ ਸਿਰਫ ਪਸ਼ੂਆਂ ਲਈ ਛੱਡੀਆਂ ਸੀ।
ਹੂੰ ਹੂੰ
ਤੁਸੀਂ ਆਸਟ੍ਰੇਲੀਆ ਤੋਂ ਆਏ ਆ, ਇੱਥੇ ਰਿਜ਼ਰਵ ਏਰੀਆ ਪਏ ਆ।
ਬਹੁਤ
ਸਾਡੀਆਂ ਹੁਣ ਦੀਆਂ ਗੌਰਮੈਂਟਾਂ ਦੇ ਨਾਲੋਂ ਕਿੰਨੇ ਰਾਜੇ ਕਿੰਨੇ ਸਿਆਣੇ ਸੀ। ਤੁਸੀਂ ਜਾ ਕੇ ਰਿਕਾਰਡ ਕੱਢ ਲਓ। ਆ ਜਿਹੜੇ ਬੀੜ ਆ, ਬੀੜ ਕਾਹਤੇ ਛੱਡੇ ਉਹ ਸੀ?
ਹੂੰ
ਉਹ ਸਾਡੇ ਜਿੰਨੇ ਵੀ ਰਾਜੇ ਮਹਾਰਾਜੇ ਪਹਿਲਾਂ ਹੋਏ, ਈਵਨ ਅੰਗਰੇਜ਼ਾਂ ਨੇ ਵੀ ਨਹੀਂ ਛੇੜੇ ਉਹ।
ਹੂੰ
ਉਹ ਬੀੜ ਇਹਨਾਂ ਨੂੰ ਵੀ ਤਾਂ ਜੀਣ ਦਾ ਅਧਿਕਾਰ ਹੀ ਆ, ਗਾਵਾਂ ਨੂੰ ਜੋ ਵੀ ਹੈਗੇ ਆ ਉਹਨੇ ਜੀਣਾ ਹੀ ਆ, ਉਹਨਾਂ ਨੂੰ ਵੀ ਥਾਂ ਵਿਚਾਰਿਆਂ ਨੂੰ ਚਾਹੀਦਾ।
ਹੂੰ
ਰਾਜੇ ਮਹਾਰਾਜਿਆਂ ਨੂੰ ਉਹਨਾਂ ਨੇ ਥਾਂ ਛੱਡਿਓ ਸੀ। ਆ ਸਾਡੇ ਬੰਦੇ ਕੀ ਆਏ ਆ, ਇਹਨਾਂ ਨੇ ਰਾਜਨੀਤੀ ਵਾਲੇ ਜਿੰਨੇ ਲੋਕ ਸੀ, ਇਹਨਾਂ ਨੇ ਲਿਆ ਕੇ ਉੱਥੇ ਸਾਰੇ ਕਬਜ਼ੇ ਕੀਤੇ ਬੀੜਾਂ ਦੇ। ਹੁਣ ਤੁਸੀਂ ਕੱਢ ਲਓ ਇੱਥੇ ਸ਼ਾਮਲਾਟਾ ਕਿੰਨਾ ਕੁਛ ਆ, ਸਾਰਾ ਕੁਛ ਕਬਜ਼ੇ ਕਰ ਲੈ।
ਚਾਰਾ ਗਾਹਾਂ ਖਾ ਗਏ ਇਹ।
ਹੁਣ ਜਿਹੜੇ ਹੜ੍ਹ ਆਉਂਦੇ ਆ ਹਰਿਆ ਹੁਸ਼ਿਆਰਪੁਰ ਜਾ ਕੇ ਦੇਖ ਲਓ, ਉਦੋਂ ਕਹਿੰਦੇ ਹੁੰਦੇ ਸੀ ਵੀ ਆ ਕੰਢੀ ਦੇ ਇਲਾਕੇ 'ਚ ਕਿਹਦਾ ਕੋਈ ਦੁਆ ਨਹੀਂ। ਆ ਜਿੰਨੇ ਪੁਲਿਸ ਵਾਲਿਆਂ ਦੇ ਵੱਡੇ ਅਫਸਰ ਕੱਢ ਲਓ, ਜਿੰਨੇ ਵੱਡੇ ਵੱਡੇ ਰਾਜਨੀਤੀ ਵਾਲੇ ਆ, ਆ ਕਿੱਦਾਂ ਫਾਰਮ ਹਾਊਸ ਬਣਾ ਲਏ, ਕਿੱਡੇ ਵੱਡੇ ਵੱਡੇ
ਹੂੰ
ਹੂੰ
ਹੋਟਲ ਉੱਥੇ ਬਣ ਗਏ।
ਆਪਣੇ ਲਈ ਕਾਨੂੰਨ ਸਾਰੇ ਚੇਂਜ ਕਰ ਦਿੱਤੇ। ਉਹ ਹੁਣ ਪਸ਼ੂਆਂ ਦੇ ਵੀ ਲਾਅ ਬਣਾਤਾ। ਮੇਨਕਾ ਗਾਂਧੀ ਨੇ ਇਹ ਗੱਲ ਪਹਿਲਾਂ ਚੱਕੀ ਉੱਨੀ ਸੌ ਪਚਾਨਵੇਂ ਚ।
ਕੁੱਤਿਆਂ ਦੀ ਚੱਕੀ ਸੀ ਉਹਨੂੰ ਜ਼ਿਆਦਾ ਗੱਲ।
ਹਾਂਜੀ, ਚਲੋ ਕੁੱਤੇ ਵੀ ਵਿੱਚੇ ਹੀ ਆਉਂਦੇ ਜੀ।
ਹੂੰ
ਇਹ ਜਿਹੜੇ ਕੱਲੀ ਗਾਵਾਂ ਨਾਲ ਹੀ ਨਹੀਂ ਹੁੰਦੇ, ਇਹ ਕੁੱਤਿਆਂ ਨਾਲ ਕਿੰਨੇ ਚਾਰ ਲੱਤਾਂ ਵਾਲੇ ਸਾਰੇ ਹੀ ਆ।
ਉਹ ਵੀ ਚਾਰ ਲੱਤਾਂ ਵਾਲੇ ਹੀ ਆ।
ਹੂੰ
ਇਹਨਾਂ ਦੇ ਨਾਲ ਆਪਾਂ ਰਾਜਵੀਰ ਜਵੰਦਾ ਤਾਂ ਇੱਕ ਮਕਬੂਲ ਗਾਇਕ ਸੀ, ਚਹੇਤਾ ਸੀ, ਉਹਦੀ ਤਾਂ ਆਪਾਂ ਗੱਲ ਕਰਨ ਲੱਗ ਗਏ।
ਹੂੰ
ਹਰ ਦਿਨ ਇਦਾਂ ਦਾ ਕੋਈ ਨਾ ਕੋਈ ਭਾਣਾ ਵਰਤੀ ਜਾਂਦਾ,
ਉਹ ਹੀ ਗੱਲ ਕਰਦੇ, ਪਤਾ ਨਹੀਂ ਕਿੰਨੀਆਂ ਕੁ ਜਾਨਾਂ
ਹੂੰ
ਕਿੰਨੀਆਂ ਜਾਨਾਂ ਜਾਂਦੀਆਂ ਸਰਕਾਰ ਤੇ ਲੋਕੀ ਇਹ ਤੇ ਮੁੱਦਾ ਵੀ ਨਹੀਂ ਚੱਕਦੇ, ਸਰਕਾਰ ਨੂੰ ਕਹਿੰਦੇ ਕੁਛ ਨਹੀਂ।
ਐਵੇਂ ਜਾਂਦੀਆਂ, ਮਗਰ ਟੱਬਰ ਬੈਠੇ ਆ ਨਾ। ਸੀ ਇਹਨਾਂ ਨੂੰ ਇਹ ਚਾਹੀਦਾ ਕਿ ਜਦੋਂ ਗਾਂਹ ਇਲੈਕਸ਼ਨ ਹੋਣਾ, ਇਲੈਕਸ਼ਨ ਦੇ ਮੁੱਦਾ ਬਣਾਉਣ ਵੀ ਸਾਨੂੰ ਸਰਕਾਰ ਉਹ ਚਾਹੀਦੀ ਜਿਹੜੀ ਕੁੱਤਿਆਂ ਉੱਤੇ ਕਾਬੂ ਪਾਵੇ ਜਾਂ ਜਿਹੜੀਆਂ ਗਾਈਆਂ ਆ, ਇਹਨਾਂ ਨੂੰ ਆਸ਼ਰਮ ਚ ਲਿਜਾਇਆ ਜਾਵੇ, ਸੜਕਾਂ ਤੋਂ ਹਟਾਇਆ ਜਾਵੇ, ਕਿਉਂਕਿ ਜਿਹੜਾ ਮਰ ਜਾਂਦਾ ਨਾ, ਘਾਟਾ ਉਹਨੂੰ ਪੈਂਦਾ, ਦੂਜੇ ਤਮਾਸ਼ਾ ਦੇਖਦੇ ਆ।
ਹਾਂਜੀ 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 ਬਿਲਕੁਲ।
ਜਦੋਂ ਜਿਹੜੇ ਜਿਹੜਾ ਰਿਆਸਤ ਨਾ, ਜਦੋਂ ਉਹਦੇ ਘਰ ਪਈ ਉਹਨੂੰ ਉਦੋਂ ਪਤਾ ਲੱਗਣਾ।
ਹੂੰ
ਇਹ ਤਾਇਆ ਤੂੰ ਘਰ ਵਾਲੀ ਗੱਲ ਕੀਤੀ ਆ ਨਾ, ਉਹ ਤਾਂ ਜਾਣਿਆ ਪਛਾਣਿਆ ਚਿਹਰਾ ਸੀ, ਹੁਣ ਤਾਂ ਥੋੜਾ ਜਿਹਾ ਸਾਨੂੰ ਦੁੱਖ ਵੀ ਜ਼ਿਆਦਾ ਲੱਗਦਾ ਵੀ ਕਿਉਂ ਅੱਖਾਂ ਦੇ ਮੂਹਰੇ ਘੁੰਮਦਾ ਸੀ।
ਹਾਂ, ਨਹੀਂ, ਦੁੱਖ ਸਾਰਿਆਂ ਦਾ ਹੀ ਆ।
ਆ ਰਾਤੀ ਮਹਿੰਦੀ ਨਾਲ ਜਿਹੜੀ ਹੋਈ ਆ, ਉਹਨੂੰ ਵੀ ਕਦੀ ਪੁੱਛ ਲਿਆ ਕਰੋ।
ਮੰਦੀ ਕੀ ਹੋਇਆ ਨਾ?
ਹੈ ਇਹ ਮਹਿੰਦੀ ਲਾਉਣ ਗਿਆ ਡੀਜੇ ਹੈ, ਉਹ ਪਿੱਛੋਂ ਪਤਾ ਨਹੀਂ ਕਿੱਥੋਂ ਬੈਕੜੇ ਜਿਹੇ ਆ ਗਏ, ਇਹਦੇ ਸਪੀਕਰ ਭੰਨ ਗਏ ਆ।
ਅੱਛਾ, ਉਹ ਅੱਛਾ, ਤੇਰਾ ਸਪੀਕਰ ਬੰਨ ਦਿੱਤਾ।
ਹੈ ਤੁਹਾਨੂੰ ਮੌਤਾਂ ਹੀ ਗੱਲੀਆਂ ਦੀ, ਜਿਹੜਾ ਉਹਦਾ ਨੁਕਸਾਨ ਹੋ ਗਿਆ ਉਹਦੀ ਭਰਪਾਈ ਕੌਣ ਕਰੂਗਾ?
ਹਾਂ
ਸਾਰੇ ਪਾਸੇ ਘੁੰਮੀ ਜਾਂਦੇ ਆ,
ਹੈ
ਹੂੰ
ਚਾਰਾਂ ਉੱਤਰਾਂ ਸਾਰੇ ਪਾਸੇ ਘੁੰਮੀ ਜਾਂਦੇ ਆ।
ਹੂੰ
ਮਿੰਦੀ ਮੀਟ ਵਾਲਿਆਂ ਤੇ ਬਹੁਤ ਔਖਾ।
ਹੂੰ
ਉਹ ਕੁੱਤਿਆਂ ਦਾ ਇਹ ਕਹਿੰਦਾ ਕੁੱਤੇ ਤਾਂ ਦੇਖਣੋਂ ਹਟ ਗਏ।
ਕੁੱਤੇ ਦੇਖਣ ਵਾਲੇ।
ਹਾਂ, ਉਹ ਕਈ ਰੈਸਟੋਰੈਂਟ ਉੱਥੇ ਆਪਣੇ ਪਤਾ ਲੱਗਿਆ ਪਿੱਛੇ ਜਿਹੇ ਅਖਬਾਰਾਂ 'ਚ ਵੀ ਆਇਆ, ਹੁਣ ਮੈਂ ਵੀ ਪੜ੍ਹਨ ਲੱਗ ਗਿਆ ਤਾਂ ਅਖਬਾਰ ਇੱਥੇ ਆ ਕੇ।
ਅੱਛਾ, ਹੁਣ ਆਹੀ ਕਰਨਾ ਵੀ ਕੀ ਤਾਂ ਹੋਰ।
ਹਾਂ, ਹੁਣ ਫਿਰ ਕੀ ਕਰੀਏ, ਇੱਥੋਂ ਵਾਲੀਆਂ ਖਬਰਾਂ ਦੇਖੀ ਜਾਂਦੇ ਰਹਿੰਦੇ ਆ।
ਹੂੰ
ਕੁੱਤੇ ਕੁੱਤਿਆਂ ਕੱਤਿਆਂ ਦੀ ਬਾਹਲੀ ਪ੍ਰੋਬਲਮ ਨਹੀਂ ਰਹੀ, ਕੁੱਤੇ ਤਾਂ ਹੁਣ ਮਾਰ ਮਾਰ ਕੇ ਉਹ ਚਿਕਨ ਕਹਿ ਕਹਿ ਕੇ ਵੇਚ ਕੇ ਖਵਾਈ ਜਾਂਦੇ ਆ।
ਚਲੋ ਜਦੋਂ ਹੁਣ ਦੇਖੇ ਤਾਂ ਚੀਨ ਚ ਬੜੇ ਕੁੱਤੇ ਖਾਂਦੇ ਆ।
ਹਾਂ ਹਾਂ ਹਾਂ
ਉਹ ਕੇ ਐਫ ਸੀ ਵਾਲਿਆਂ ਤੋਂ ਫੜ ਹੋਇਆ ਨਾ ਮੀਟ ਉਹ
ਹੂੰ
ਆਹੋ,
ਹਾਂ, ਉਹ ਕੁੱਤਿਆਂ 'ਚ ਕਹਿੰਦੇ ਫੈਟ ਫੂਡ ਘੱਟ
ਪਰ ਇੱਥੇ ਬਹੁਤ ਸਾਰੇ।
ਕੁੱਤਿਆਂ ਦਾ।
ਹੁੰਦੀ ਹੈ,
ਅੱਛਾ ਜੀ,
ਅੱਛਾ,
ਹੈਲਦੀ ਹੁੰਦਾ ਉਹ,
ਚਲੋ
ਅੱਛਾ ਜੀ।
ਪਰ ਪਤਾ ਨਹੀਂ।
ਸਰਕਾਰਾਂ ਸਰਕਾਰਾਂ ਮੂਹਰੇ ਤਾਇਆ ਬੋਲਣ ਆਪੂਗੇ ਲੋਕੀ ਤਾਂ ਭਰਾ ਮੈਂ ਤਾਂ ਵੈਸ਼ਨੋ ਆ।
ਹਾਂ, ਤਾਂ ਜੋ ਮਹਿੰਦੀ ਫਿੱਟ ਪਿਆ। ਨਹੀਂ, ਹੁਣ ਤਾਂ ਉਦੋਂ ਬਾਅਦ ਹੋ ਗਿਆ ਨਾ ਜਦੋਂ ਹੁਣ ਕੁੱਤਿਆਂ ਤੋਂ ਉਹ- ਹਾਂ।
ਨਹੀਂ, ਅੱਗੇ ਵੀ ਕਈ ਲੋਕੀ ਫੜ ਹੋਏ ਸੀਗੇ।
ਸਰ ਹੁਣ ਇੱਥੇ ਹੀ ਗੱਲ, ਇੱਥੇ ਹੀ ਆਪਾਂ ਗੱਲ ਕਰ ਲਈਏ। ਪਹਿਲਾਂ ਆਪਾਂ ਟਰਾਂਸਪੋਰਟੇਸ਼ਨ ਦੀ ਗੱਲ ਕੀਤੀ, ਜਿਹੜਾ ਆਪਾਂ ਆਹ ਗੱਲ ਕਰਦੇ ਸੀ ਵੀ
ਹੂੰ
ਹੂੰ
ਟਰਾਂਸਪੋਰਟ ਜਿਹੜਾ ਹੈਗਾ ਮਿਨਿਸਟਰ ਆਵਾਜਾਈ ਵਾਲਾ, ਉਹ ਉਹ ਇੱਥੇ ਨਹੀਂ ਕੇਅਰ ਕਰ ਰਿਹਾ। ਹੁਣ ਆਹ ਕਿਹਨੇ ਦੇਖਣਾ? ਹੈਲਥ ਮਿਨਿਸਟਰ ਨੇ ਦੇਖਣਾ, ਹੈਲਥ ਮਿਨਿਸਟਰੀ ਨੇ ਦੇਖਣਾ ਨਾ, ਸੈਂਟਰ ਦੀ ਹੈਲਥ ਮਿਨਿਸਟਰੀ ਇਹਦੇ ਨਾਲ ਅਵੇਅਰ ਹੈ ਕੋਈ?
ਹੂੰ
ਆ ਥਾਂ ਥਾਂ ਦੇ ਉੱਤੇ ਠੇਲੇ ਲਾਏ ਹੋਆ, ਇਹਨਾਂ ਨੂੰ ਚੈੱਕ ਕਰਨ ਵਾਲਾ ਕੋਈ ਨਹੀਂ। ਇੱਥੇ ਬਾਹਰ ਤੁਸੀਂ ਤਾਂ ਦੇਖੋ, ਤੁਸੀਂ ਆਏ ਆ, ਤੁਸੀਂ ਅਮਰੀਕਾ ਤੋਂ ਆਏ ਆ, ਤੁਸੀਂ ਆਏ ਆ ਬਾਹਰੋਂ, ਸਵੇਰੇ ਸ਼ਾਮ ਟੈਂਪਰੇਚਰ ਉਹ ਚੈੱਕ ਕਰਦੇ ਆ ਵੀ ਜੇ ਫਰਿੱਜ ਖਰਾਬ ਹੋ ਗਈ ਆ, ਟੈਂਪਰੇਚਰ ਅਪ ਹੋ ਗਿਆ, ਸਾਰਾ ਮੀਟ ਬਾਹਰ ਸੱਟ ਦੋ।
ਹੂੰ
ਹੂੰ
ਤੁਸੀਂ ਕਦੀ ਕਿਸੇ ਰੇਹੜੀ ਵਾਲੇ ਕੋਲ ਦੇਖਿਆ ਮੀਟ ਉਹ ਵਰਤਾ ਰਿਹਾ, ਉਹਦੇ ਕੋਲ ਫਰਿੱਜ ਨਹੀਂ ਹੁੰਦੀ?
ਮੱਖੀਆਂ ਉੱਤੇ ਬੈਠੀਆਂ।
ਉਹ ਇਹ ਗੱਲ ਫੇਰ ਉੱਥੇ ਆ ਗਈ, ਉਹਨੇ ਜਦੋਂ ਤਾਜ਼ਾ ਕੁੱਤਾ ਕੋਲੋਂ ਮਾਰ ਕੇ ਨਾਲ ਬਣਾ ਕੇ ਦੇ ਦੇਣਾ, ਫਰਿੱਜ ਕਦੋਂ ਫਰਿੱਜ 'ਚ ਲਗਾਏ।
ਅੱਛਾ,
ਉਹਦਾ ਮੈਂ ਤਾਂ ਕਹਿੰਦਾ ਸਿਸਟਮ ਹੀ ਬੜਾ ਫਾਸਟ ਹੈ,
ਆ ਫਰਿੱਜ ਦਾ ਤਾਂ ਹੀ ਨਾ ਹੋਣਾ।
ਆਹੋ।
ਇਹ ਤਾਂ ਬਾਹਰਲੀਆਂ ਕੰਟਰੀ ਨੂੰ ਵੀ ਅਡਾਪਟ ਕਰਨਾ ਚਾਹੀਦਾ ਹੈ।
ਮਾਟਰਾਂ ਨਾਲ ਬਿਜਲੀ ਤਾਂ ਉੱਥੇ ਆਉਣੀ ਨਹੀਂ, ਟੈਂਪਰੇਚਰ ਕਿਹੜਾ ਨਾਪਣਾ।
ਹਾਂ, ਹੁਣ ਮੁਰਗੇ ਆ, ਮੁਰਗਿਆਂ ਨੂੰ ਕਹਿੰਦੇ ਆ ਵੀ ਹਾਰਮੋਨ ਜੇ ਕੋਈ ਖੁਰਾਕਾਂ ਦਿੰਦੇ ਆ ਗਲਤ।
ਬਸ
ਹੂੰ
ਹਾਂ ਬਿਲਕੁਲ।
ਹਾਂ ਤਾਂ ਹੂੰ ਹੂੰ
ਓਏ ਆਪਣੇ ਦੇਸ਼ ਤਾਂ ਬਥੇਰਾ ਕੁਝ ਹੋਈ ਜਾਂਦਾ, ਉਹ ਨਾਲ ਦੇ ਬਾਰਡਰਾਂ ਤੇ ਵੀ ਦੇਖ ਲਓ, ਜਹਾਜ਼ ਜੂਜ ਕਹਿੰਦੇ ਘੁੰਮੀ ਜਾਂਦੇ ਆ, ਕਹਿੰਦੇ ਗੋਲੀ ਮਾਰ ਕੇ ਜਹਾਜ਼ ਸਿੱਟਤਾ।
ਹਾਂ ਹੂੰ
ਆਹੋ, ਮੈਂ ਸੁਣਿਆ ਆ ਲੰਬੜਾ ਬੜੀ ਖਬਰ ਰੱਖਦਾ
ਇਹ ਗੋਲੀ ਮਾਰ ਕੇ ਜਹਾਜ਼ ਕਿੱਦਾਂ ਕੋਈ ਸਿੱਟ ਲੂ?
ਸਰਲੇ ਵਾਲਿਆਂ ਨੇ।
ਕਿ ਉਹ ਉਹ ਤਾਂ ਮੈਨੂੰ ਪਤਾ ਲੱਗਾ ਬਾਅਦ ਦੇ ਵਿੱਚ ਕਿਤੇ ਪੁਰਾਣਾ ਕੋਈ ਜਹਾਜ਼ ਡਿੱਗਿਆ ਸੀਗਾ ਐਫ ਸੋਲਾਂ, ਪਰ ਉਹ ਕੋਈ ਜਹਾਜ਼ ਕ੍ਰੈਸ਼ ਹੋਇਆ ਸੀ ਤੋਂ ਦੋ ਤਿੰਨ ਸਾਲ ਪਹਿਲਾਂ, ਉਹਦੀ ਫੁਟੇਜ ਪਾਈ ਹੋਈ ਸੀ।
ਹੂੰ। ਹਾਂਜੀ। ਹਾਂ, ਪਰ ਤਾਇਆ ਦੇਖੋ ਵੀ ਇਹ ਮੰਨਿਆ ਜਾਂਦਾ ਸੀ ਵੀ ਇਹਨਾਂ ਦਾ ਆਪਸੀ ਰਿਲੇਸ਼ਨ ਬਹੁਤ ਵਧੀਆ, ਤਾਲਿਬਾਨਾਂ ਦਾ ਤੇ ਇਹਨਾਂ ਦਾ ਪਾਕਿਸਤਾਨੀਆਂ ਦਾ।
ਹੂੰ ਇੰਡੀਆ ਦੇ ਵਿਰੁੱਧ ਇਹ ਤਾਲਿਬਾਨ ਨੂੰ ਸਪੋਰਟ ਕਰਦੇ ਰਹੇ।
ਹੂੰ
ਪਹਿਲਾਂ ਰਸ਼ੀਆ ਦੇ ਵਿਰੁੱਧ ਇਹਨਾਂ ਨੇ ਮੁਜਾਹਿਦੀਨ ਜਿਹੜੇ ਸੀ ਉਹਨਾਂ ਨੂੰ ਸਪੋਰਟ ਕੀਤਾ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਅਮਰੀਕਾ ਇੱਥੇ ਆ ਗਿਆ, ਫਿਰ ਤਾਲਿਬਾਨ ਸੀ, ਉਧਰ ਅਮਰੀਕਾ ਦੀ ਮਦਦ ਕਰਦੇ ਸੀ, ਨਾਲ ਦੇ ਨਾਲ ਤਾਲਿਬਾਨ ਨੂੰ ਚੱਕੀ ਜਾਂਦੇ ਸੀ ਨਾ।
ਹਾਂਜੀ ਹਾਂਜੀ
ਫਿਰ ਅਮਰੀਕਾ ਨਿਕਲ ਗਿਆ। ਹੁਣ ਇਹਨੂੰ ਬੜਾ ਚਾਅ ਚੜਿਆ, ਉਦੋਂ ਦੇਖੇ ਕਿੰਨੇ ਸੀ ਭੰਗੜੇ ਪਾਉਂਦੇ ਸੀਗੇ, ਕਿੰਨਾ ਚਾਅ ਚੜਿਆ ਸੀ ਵੀ ਤਾਲਿਬਾਨ ਆ ਗਿਆ ਅਫਗਾਨਿਸਤਾਨ 'ਚ, ਹੁਣ ਸਾਨੂੰ ਵਧੀਆ ਹੋ ਜਾਣਾ।
ਹਾਂਜੀ ਹਾਂਜੀ।
ਉਹ ਲਿਆਂਦੇ, ਉਹ ਇਹਨਾਂ ਦੇ ਖਿਲਾਫ ਹੋ ਗਿਆ ਹੁਣ।
ਹਾਂ, ਪਰ ਤੁਸੀਂ ਟਾਈਮਿੰਗ ਦੇਖੋ ਵੀ ਉਦੋਂ ਇਹਨਾਂ ਦੀ ਆਪਸ ਵਿੱਚ ਝੜਪ ਹੋਈ ਆ ਵੀ ਉਹਦਾ ਦੱਸਦੇ ਆ ਤੇ ਪਾਕਿਸਤਾਨ ਆਰਮੀ, ਵੈਸੇ ਤਾਂ ਉਹ ਅਫਗਾਨੀ ਜ਼ਿਆਦਾ ਕਹਿ ਰਹੇ ਆ, ਪਾਕਿਸਤਾਨ ਆਰਮੀ ਆਰਮੀ ਮੰਨਦੀ ਆ ਵੀ ਤੀਹ ਤੱਕ, ਵੀਹ ਤੋਂ ਤੀਹ ਤੱਕ ਇਹਨਾਂ ਦੇ ਸੋਲਜਰ ਜਿਹੜੇ ਆ ਉਹ ਸ਼ਹੀਦ ਹੋਏ ਆ।
ਹੁਣ ਇਹਨਾਂ ਦੀ ਕੁੱਤੇ ਦਾ ਵੈਰ ਆ। ਹੂੰ ਸ਼ਹੀਦ ਹੋਏ ਆ। ਹੂੰ
ਉਹ ਬੰਦੇ ਕਹਿੰਦੇ ਆ ਵੀ ਦੋ ਸੌ ਦੇ ਕਰੀਬ ਹੋਏ ਆ ਅਫਗਾਨੀ।
ਅਫਗਾਨਿਸਤਾਨ ਵਾਲਿਆਂ ਦੇ ਕਹਿੰਦੇ ਦੋ ਸੌ ਮਾਰਿਆ।
ਤੇ ਨਹੀਂ, ਉਹ ਇਹਨਾਂ ਦੇ ਕਹਿ ਰਹੇ ਜਾਣੀ ਕਹਿ ਲਓ ਫਿਗਰ, ਚਲੋ ਚਲੋ ਫਿਗਰ ਆਪਾਂ ਕੱਢ ਲਈਏ, ਪਰ ਸ਼ਹੀਦ ਹੋਇਆ ਤਾਂ ਇੱਕ ਵੀ ਦੂਜਾ ਜਾਨਾਂ, ਇਹਦਾ ਮਤਲਬ ਜਾਨੀ ਨੁਕਸਾਨ ਬਹੁਤ ਵੱਡੇ ਲੈਵਲ ਦੇ ਉੱਤੇ ਹੋਇਆ।
ਨਹੀਂ ਨਹੀਂ, ਉਹ ਇਹ ਉਹਨਾਂ ਦੇ ਕਹਿ ਰਹੇ ਆ। ਹੂੰ ਹੂੰ ਬਹੁਤ ਆ
ਸਹੀ ਗਿਣਤੀ ਤਾਂ ਨਾ ਉਹ ਨਹੀਂ ਦੱਸਣੀ ਆ, ਨਾ ਉਹ ਨਹੀਂ ਦੱਸਣੀ ਆ ਜੰਗ ਦੇ ਵਿੱਚ।
ਨਾ ਇਹਨਾਂ ਨੂੰ ਦੱਸਣੀ।
ਪਰ ਮੌਕਾ ਕਦੋਂ ਆਇਆ? ਜਦੋਂ ਉੱਥੇ ਦਾ ਵਿਦੇਸ਼ ਮੰਤਰੀ ਆਮਿਰ ਖਾਨ ਸਾਡੇ ਇੱਥੇ ਇੰਡੀਆ ਵਿੱਚ ਆ ਗਿਆ।
ਹੂੰ
ਉਸ ਵੇਲੇ ਉਹਨੂੰ ਕਹਿ ਲਓ ਵੀ ਇਹ ਕਿਹਾ ਜਾਂਦਾ ਵੀ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੂੰ ਸ਼ਹਿ ਦਿੱਤੀ ਵੀ, ਜਾਂ ਕਹਿ ਲਓ ਵੀ ਉਸ ਵੇਲੇ ਲੜਾਈ ਦਾ ਟਾਈਮ ਚੂਜ਼ ਕੀਤਾ ਗਿਆ।
ਸ਼ਾਇਦ ਦਿੱਤੀ।
ਨਹੀਂ ਤਾਂ ਇਹ ਜਿਹੜਾ ਚੱਲ ਰਿਹਾ ਕਾਫੀ ਦਿਨਾਂ ਤੋਂ ਚੱਲ ਰਿਹਾ ਇਹ ਜਿਹੜਾ ਮੌਕਾ ਆ।
ਹੂੰ
ਪਰ ਹੁਣ ਭਾਰਤ ਦਾ ਦੇਖਦੇ ਆ ਵੀ ਕੀ ਰਿਐਕਸ਼ਨ ਇਹਦੇ ਉੱਤੇ ਆਉਂਦਾ।
ਉਹ ਮਾਟਰਾ, ਇਹ ਜਿਹੜੀਆਂ ਗੱਲਾਂ ਆ ਨਾ, ਇਹ ਜਿਹੜਾ ਨਾ ਅਰਥ ਸ਼ਾਸਤਰ ਹੈ ਉਹ ਤੋਂ ਵੀ ਉੱਪਰਲੀਆਂ ਆ।
ਹੂੰ
ਹੁਣ ਤੁਸੀਂ ਘੋਟੇ ਨਾਲ ਪੜ੍ਹੇ ਹੋ, ਤੁਹਾਨੂੰ ਕੀ ਪਤਾ ਹੈ ਇਹ ਗੱਲਾਂ ਦਾ?
ਸਹੀ ਗੱਲ ਹੈ ਜੀ।
ਜਾਂ ਤਾਂ ਅਮਰੀਕਾ ਵਾਲਾ ਮੁੰਡਾ ਜਿਹੜਾ ਕੱਢਿਆ
ਹਾਂ
ਹੂੰ
ਉਹ ਦੱਸ
ਹੈ, ਤੂੰ
ਅਮਰੀਕਾ।
ਸਕਦਾ
ਤੂੰ ਕਹਿੰਦਾ ਵੀ ਅਮਰੀਕਾ ਤੋਂ ਆਇਆ, ਇਹ ਮਾਟਰਾ ਕੱਢਿਆ, ਇਹ ਆਇਆ ਨਹੀਂ ਹੈਗਾ ਇਹ
ਹਾਂ, ਨਹੀਂ ਇਹ ਤਾਂ ਹੁਣ ਅੱਛਾ ਠੀਕ।
ਉਹ ਬਿੱਟੂ,
ਹੈ।
ਹਾਂ
ਉਹਦੇ ਨਾਲ ਗੱਲ ਦੇਖੀ ਆ,
ਤੇ ਜਾਂ ਜੇ ਤਸਦੀਕ ਕੀਤਾ ਉਹ ਦੱਸ ਸਕਦਾ।
ਉਹ ਜੀ।
ਉਹ ਗੱਲ ਸੁਣੀ ਮੈਂ ਜਰਾ ਅੱਗੇ ਵੀ ਗੱਲ ਸੁਣੀ ਸੀਗੀ, ਅੱਗੇ ਮੁਝੇ ਬਦਨਾਮੀ ਕਾ ਕੋਈ ਡਰ ਨਹੀਂ, ਡਰ ਇਸ ਕਿ ਇਸਕਾ ਕੋਈ ਚਰਚਾ ਹੁਆ।
ਹੂੰ ਹੂੰ ਹਾਂ,
ਹਾਂ,
ਹੂੰ
ਇਹ ਗੱਲ ਆ, ਬੰਦਾ ਮੁੜ ਕੇ ਆ ਗਿਆ ਤਾਂ ਕੋਈ ਗੱਲ ਨਹੀਂ, ਪਰ ਆਹ ਲੋਕ ਹੈ ਨਾ, ਇਹ ਨਹੀਂ ਜੀਣ ਦਿੰਦੇ ਬੰਦੇ ਆਏ ਨੂੰ
ਹੂੰ
ਇਹ ਨਹੀਂ ਜੀਣ
ਵਾਪਸ।
ਹੂੰ
ਕਿਉਂ
ਦਿੰਦਾ, ਸਹੀ ਹੈ।
ਉਹ ਇਹ ਇਹ ਵੀ ਸੱਚ ਹੈ ਜੀ।
ਬਿੱਟੂ, ਇਦਾਂ ਹੀ ਹੈ ਨਾ?
ਮੈਂ ਪਿਛਲੀ ਵਾਰੀ ਆਇਆ, ਕਹਿੰਦਾ ਕੋਈ ਬਾਹਰਲੀ ਗੱਲ ਸੁਣਾ ਮੈਨੂੰ।
ਹੂੰ
ਅੱਛਾ
ਮੇਰੇ ਲਈ ਗੱਲਾਂ ਮੁੱਕ ਗਈਆਂ ਕਿਉਂਕਿ ਸਾਰਿਆਂ ਨੂੰ ਸੁਣਾਈ ਗਿਆ। ਉਦੋਂ ਵਾਹਵਾ ਚੜ੍ਹਾਈ ਹੁੰਦੀ ਸੀ ਬਾਹਰ ਵਾਲਿਆਂ ਦੀ,
ਹੂੰ
ਅੱਛਾ।
ਹੂੰ
ਜ਼ਮਾਨਾ ਹੋਰ ਸੀ ਦਸ ਕੁ ਸਾਲ ਪਹਿਲਾਂ।
ਹਾਂਜੀ।
ਤੇ ਮੈਂ ਇਹਨੂੰ ਫਿਰ ਜੋ ਗੱਲਾਂ ਗੁੱਲਾਂ ਮੁੱਕ ਗਈਆਂ, ਮੈਂ ਕਿਹਾ ਲੰਬੜ ਨਾਲ ਟਿਚਰੀ ਕਰਦੀ ਏ।
ਹੂੰ
ਮੈਂ ਕਿਹਾ ਵੀ ਉੱਥੇ ਤਾਂ ਅਮਰੀਕਾ 'ਚ ਐਡਾ ਸਿਸਟਮ ਹੈ, ਜੇ ਕੋਈ ਲਾਲ ਬੱਤੀ ਟੱਪ ਜੇ ਗੱਡੀ ਤੇ, ਉੱਤੋਂ ਚੁੰਬਕ ਵਾਲਾ ਹੈਲੀਕਾਪਟਰ ਆਉਂਦਾ, ਵਿੱਚ ਹੀ ਲੈ ਜਾਂਦਾ ਬੰਦੇ ਨੂੰ, ਵਿੱਚ ਹੀ ਗੱਡੀ ਨੂੰ, ਤੇ ਸਿੱਧਾ ਥਾਣੇ ਦੇ ਵਿੱਚ।
ਅੱਛਾ। ਹੂੰ ਅੱਛਾ
ਤੇ ਇਹ ਕਹਿੰਦਾ ਵੀ ਇਹਦਾ ਸਿਸਟਮ ਹੀ ਬੜਾ ਤਕੜਾ ਹੈ। ਇਹਨੂੰ ਦੋ ਚਾਰ ਦਿਨਾਂ ਬਾਅਦ ਪਤਾ ਲੱਗਿਆ ਵੀ ਇਹਦੇ ਨਾਲ ਹੋਈ ਸੀ ਟੀਚਰ।
ਅੱਛਾ।
ਹੁਣ ਜਦੋਂ ਦਾ ਮੈਂ ਹੁਣ ਮੇਰਾ ਖਹਿੜਾ ਨਹੀਂ ਛੱਡਦਾ ਹੈ।
ਹੁਣ ਇਹ ਟਿਕਣਾ।
ਇਹ ਪੜ੍ਹਿਆ ਲਿਖਿਆ ਕਰੇ।
ਇਹ ਕਹਿੰਦਾ ਉਹੀ ਚੁੰਬਕ ਵਾਲੇ ਛੱਡ ਕੇ ਗਏ ਇਹਨੂੰ ਵੀ।
ਇਹ ਮੈਂ ਤਾਂ ਤਾਂ ਹੀ ਤੈਨੂੰ ਲੰਮੇ ਹੱਥੀ ਲੈਣਾ ਹੁਣ।
ਹੂੰ
ਇਹ ਮੈਨੂੰ ਉੱਲੂ ਬਣਾ ਗਿਆ ਉਦੋਂ।
ਹੂੰ
ਗੱਲ ਮਾਟਰ ਆਪਣੀ ਜੀਓ ਪੋਲਿਟਿਕਸ ਦੀ ਚੱਲਦੀ ਸੀ ਹੈ, ਉੱਪਰਲੀਆਂ ਗੱਲ ਆਇਆ, ਪੜ੍ਹਿਆ ਲਿਖਿਆ ਮੈਂ ਹਨਾ।
ਹਾਂ ਹਾਂ
ਇਹ ਮਸਲਾ ਐ ਆ ਵੀ ਉਹਨਾਂ ਦਾ ਜਿਹੜਾ ਹੁਣ ਕਿਹੜਾ ਵਿਦੇਸ਼ ਮੰਤਰੀ ਆਇਆ ਨਾ ਉਹ ਅਮਰ ਖਾਨ, ਮੈਨੂੰ ਤਾਂ ਲੱਗਾ ਮੈਂ ਕਿਹਾ ਹੀਰੋ ਹੀਰੋ ਹੀ
ਆਮਿਰ ਖਾਨ, ਹਾਂਜੀ,
ਮਤਾਕੀ
ਆਇਆ।
ਹਾਂ ਹਾਂ ਹਾਂਜੀ
ਹਾਂ, ਉਹ ਮਸਲਾ ਪਾਕਿਸਤਾਨ ਨੂੰ ਇਹ ਪੈ ਗਿਆ ਵੀ ਜੇ ਹਿਸਾਬ ਨਾਲ ਉਹਦੀ ਉੱਥੇ ਮਤਲਬ ਕਿ ਆਓ ਭਗਤ ਹੋਈ ਆ, ਜੇ ਆਪਾਂ ਖੜਕਾ ਦੜਕਾ ਨਾ ਕੀਤਾ ਇਹਦੀਆਂ ਸੁਰਖੀਆਂ ਬਹੁਤ ਮਾਰਨੀਆਂ ਤੇ ਬਦਨਾਮੀ ਬਹੁਤ ਆ।
ਹੂੰ
ਉਹਨਾਂ ਨੇ ਉਹਦੀਆਂ ਸੁਰਖੀਆਂ ਦਬਾਉਣ ਦੇ ਲਈ ਉਧਰ ਬੰਬ ਬੁੰਬ ਸੁੱਟਿਆ ਹੁੰਦਾ।
ਹਾਂ, ਪਰ ਉਹ ਤਾਂ ਜ਼ਿਆਦਾ ਬਣ ਗਈਆਂ ਸੁਰਖੀਆਂ, ਉਹ ਤਾਂ
ਜ਼ਿਆਦਾ ਸੌਖੀਆਂ ਹੋਈਆਂ।
ਉਹ
ਉਲਟ ਪੈ ਗਿਆ,
ਹੂੰ।
ਉਹ ਹੁਣ ਜੜੀ ਬਹਿ ਗਿਆ, ਜਿੱਦਾਂ ਮਹਿੰਦੀ ਦੇ ਉਹ ਪਸ਼ੂ ਜੜੀ ਬਹਿ ਗਿਆ, ਹਾਂ
ਹੂੰ।
ਜੜੀ ਬਹਿ ਗਿਆ।
ਜੜੀ ਬਹਿ ਗਿਆ ਹੁਣ।
ਹਾਂ।
ਹੂੰ
ਨਾਲੇ ਇਹ ਤਾਂ ਗੱਲ ਪਹੇ ਦੀ ਤੇ ਨਾਲੇ ਗੱਲ ਸਹੇ ਦੀ ਹੁੰਦੀ ਆ। ਇਹ ਹੁਣ ਜਿਹੜੇ ਪਾਲੇ ਆ ਤੇ ਹੁਣ ਭੁਗਤਣੇ ਵੀ ਪੈਣੇ ਆ।
ਭਗਤਣੇ ਪੈਣੇ ਆ।
ਨਾਲੇ ਹੋਰ ਬੜੀ ਗੱਲ ਉਦੋਂ ਹੋਈ ਜਦੋਂ ਆਪਣਾ ਆਇਆ ਉਹਨਾਂ ਦਾ ਫੋਰਨ ਮਿਨਿਸਟਰ, ਜੋ ਪਹਿਲੀ ਉਹਨਾਂ ਨੇ ਕਾਨਫਰੰਸ ਕੀਤੀ, ਸਾਰੇ ਜਿਹੜੇ ਬੰਦੇ ਸੀਗੇ ਜਰਨਲਿਸਟ ਸੱਦ ਲਏ,
ਹੂੰ ਹਾਂਜੀ ਜੀ,
ਹੂੰ।
ਬੁੜੀਆਂ ਨਹੀਂ ਸੱਦੀਆਂ।
ਪੱਤਰਕਾਰ ਸੱਦ ਲਿਆ, ਹਾਂਜੀ,
ਹਾਂ।
ਆਹੋ, ਬਾਅਦ ਦੇ ਵਿੱਚ ਮਗਰੋਂ ਬਾਅਦ ਚ ਰੌਲਾ ਰੱਪਾ ਪਿਆ ਤੇ ਕੁੜੀਆਂ ਸੱਦ ਲਈਆਂ।
ਸਿਰਫ, ਹਾਂਜੀ ਹਾਂਜੀ। ਨਹੀਂ, ਉਹਦੇ ਵਿੱਚ ਇਹ ਆ ਚਾਚਾ, ਜੈਨੇਵਾ ਦਾ ਜਿਹੜਾ ਸਮਝੌਤਾ ਹੋਇਆ, ਜਿਹੜੀ ਰਾਜ ਨੂੰ ਦੂਤ ਨੂੰ ਦਿੱਤਾ ਆ ਥਾਂ, ਉਹਦੇ ਉੱਤੇ ਉਹ
ਹੂੰ।
ਇੰਡੀਆ ਦਾ ਕੁਛ ਨਹੀਂ।
ਕੁਛ ਨਹੀਂ, ਉਹਨੇ ਉਹ ਜੇ ਉਹ ਜਿਸ ਦੇਸ਼ ਦਾ ਉਹ ਐਮਬੈਸੀ ਆ, ਉਸ ਦੇਸ਼ ਦਾ ਰਾਜ ਆ ਉਸ ਥਾਂ ਤੇ,
ਹੂੰ।
ਹੂੰ
ਹੂੰ।
ਉਹਨੀ ਡਿਸਾਈਡ ਕਰਨਾ। ਅਗਲੇ ਕਹਿੰਦੇ ਸਾਡੇ ਲਾਅ ਆ ਇਹ ਵੀ ਅਸੀਂ ਜਨਾਨੀਆਂ ਨੂੰ ਨਹੀਂ ਸੱਦਦੇ ਇਦਾਂ, ਤਾਂ ਅਸੀਂ ਨਹੀਂ ਬਦੁਆ ਕਰਨੀ ਆ, ਇਹਦੇ ਵਿੱਚ ਕਿੰਤੂ ਪਰੰਤੂ ਤਾਂ ਹੈ ਨਹੀਂ। ਪਰ ਉਹ ਲੋਕਾਂ ਨੂੰ ਇਹ ਲੱਗਾ ਵੀ ਨਹੀਂ ਜੀ, ਇਹ ਤਾਂ ਸਾਡੇ ਨਾਲ, ਅਸੀਂ ਆਪਾਂ ਇੰਡੀਅਨ ਸੋਚ ਦੇ ਤਰ੍ਹਾਂ ਸੋਚਿਆ
ਹੂੰ
ਹੂੰ।
ਵੀ ਇਹ ਦੇਖੋ ਜੀ ਧੱਕਾ ਕਰਦੇ ਆ। ਉਹ ਤਾਲਿਬਾਨ ਕਹਿੰਦੇ ਅਸੀਂ ਆਪਣੀਆਂ ਜਿਹੜੀਆਂ ਔਰਤਾਂ ਆ ਉਹਨਾਂ ਨਾਲ ਇਦਾਂ ਨਹੀਂ ਕਰਦੇ, ਉਹਨਾਂ ਨੂੰ ਅਸੀਂ ਨਹੀਂ ਬੁਲਾਉਂਦੇ।
ਹੂੰ। ਹੂੰ।
ਪਰ ਫਿਰ ਵੀ ਤੁਸੀਂ ਤਾਇਆ ਇਹ ਗੱਲ ਦੇਖੋ ਵੀ ਤਾਲਿਬਾਨ ਜਿਹੜੇ ਇੰਨੇ ਸਖਤ ਆ, ਤੁਸੀਂ ਇਹ ਦੇਖੋ ਵੀ ਉਹ ਕਿਸ ਹੱਦ ਤੱਕ ਪਾਕਿਸਤਾਨ ਨੂੰ ਵੀ ਦੁਸ਼ਮਣ ਬਣਾਈ ਜਾਂਦੇ ਆ, ਕਿਸ ਹੱਦ ਤੱਕ ਭਾਰਤ ਦੇ ਨਾਲ ਦੋਸਤੀ ਵਧਾਉਣ ਲਈ ਹੱਥ ਵਧਾਇਆ।
ਹੂੰ
ਫਿਰ ਉਸ ਤੋਂ ਬਾਅਦ ਉਹਨਾਂ ਨੇ ਉਹ ਕੁੜੀਆਂ ਸੱਦ ਵੀ ਲਈਆਂ, ਕਹਿ ਲਓ ਵੀ ਉਹ ਉਹ ਇੱਕ ਫਿੱਕੀ ਦਾ ਸੀਗਾ ਤੇ ਉਹਦੇ ਵਿੱਚ ਉਹ ਮਹਿਲਾ ਤੋਂ ਉਹ ਭਾਵੇਂ ਉਹਨੇ ਦੇਖ ਲਓ ਵੀ ਅੱਖ ਨਾਲ ਅੱਖ ਨਹੀਂ ਦੇਖਿਆ ਤੱਕ ਨਹੀਂ, ਮਹਿਲਾ ਨੂੰ ਉਹਨੇ ਫੜ ਲਿਆ।
ਮਹਿਲਾ ਪੱਤਰਕਾਰ
ਉਹ ਵੀ ਇੱਕ ਤਰ੍ਹਾਂ ਦੇ ਨਾਲ ਫਿਰ ਵੀ ਉਹ ਡੀਲ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਸਾਨੂੰ
ਹੂੰ।
ਮਾਣ ਰੱਖਿਆ।
ਇੱਕ ਤਰ੍ਹਾਂ ਦੇ ਨਾਲ ਵੀ ਜਿਹੜਾ ਤਾਲਿਬਾਨ ਆ ਇਹਨੂੰ ਮਾਨਤਾ ਮਿਲ ਜਾਵੇ ਸਾਰੇ ਦੇਸ਼ਾਂ ਤੋਂ, ਅਸੀਂ ਫੇਰ ਜਿਹੜਾ ਆ, ਕਿਉਂਕਿ ਬਹੁਤ ਹਰ ਇੱਕ ਦੇਸ਼ ਦਾ ਹੁੰਦਾ ਵੀ ਸਰਕਾਰ ਦਾ ਵੀ ਸਾਡੀ ਜਿਹੜੀ ਇਕਨੋਮੀ ਆ ਉਹ ਉਹ ਡਿਵੈਲਪ ਹੋਵੇ।
ਹੂੰ।
ਬਾਕੀ ਲੰਬੜ ਨੂੰ ਜ਼ਿਆਦਾ ਪਤਾ।
ਮਾਟਰਾ ਮਾਨਤਾ ਦੇਣ ਨੂੰ ਹੁਣ ਇੰਡੀਆ ਵਾਲੇ ਆ ਨਾ ਜਿਹੜੇ
ਹਾਂ, ਇਹਨੂੰ
ਹੂੰ ਹੂੰ
ਹੈਗੇ, ਇਹ ਵੀ ਪਤੰਦਰ ਕੱਬੇ ਹੀ ਆ। ਇਹਨਾਂ ਨੇ ਸਿੱਧਾ ਨਹੀਂ ਕਹਿਣਾ ਹੈਗਾ ਵੀ ਤੈਨੂੰ ਮੈਂ ਹੀ ਮਾਨਤਾ ਦੇ ਦਿੱਤੀ, ਪਰ ਸਿੱਧੇ ਢੰਗ ਨਾਲ ਕੰਮ ਕਰ ਵੀ ਦਿੱਤਾ।
ਹੂੰ ਹਾਂ
ਜਦੋਂ ਹੁਣ ਤੁਸੀਂ ਕਿਸੇ ਮੁਲਕ ਚ ਤਾਂ ਐਮਬੈਸੀ ਖੋਲਤੀ ਤੇ ਮਾਨਤਾ ਹੀ ਹੋ ਗਈ।
That's it.
ਹਾਂ
ਹੁਣ ਮੈਨੇਜਰ ਨੂੰ ਤਾਂ ਘਰ 'ਚ ਨਹੀਂ ਮਾਨਤਾ ਮਿਲਦੀ, ਇਹਨੂੰ ਕੀ ਪਤਾ ਐਮਬੈਸੀਆਂ ਕੀ ਹੁੰਦੀਆਂ ਹੈ।
ਇਹ ਮਾਨਤਾ ਲੰਬੜਾ ਮੈਨੂੰ ਨਹੀਂ ਮਿਲਦੀ, ਦੁਖੀ ਤੂੰ, ਇਹਦਾ ਕੀ ਕਾਰਨ?
ਮਾਨ ਮਾਨਤਾ ਤਾਂ ਤਾਇਆ, ਮਾਨਤਾ ਤਾਂ ਤੂੰ ਗੱਲ ਇਹ ਆ ਵੀ ਜਿਹੜੇ ਤਾਂ ਬਾਹਰਲੇ ਮੁਲਕ ਆ, ਹੁਣ ਆ ਮੁੰਡਾ ਕੱਢਿਆ ਅਮਰੀਕਾ ਤੋਂ, ਉਹਨੂੰ ਪਤਾ
ਇਹਦੇ ਪਿੱਛੇ ਵੀ ਕੋਈ ਕਾਰਨ ਹੋਣਾ
ਹੂੰ।
ਉੱਥੇ ਬੰਦੇ ਦੀ ਕੋਈ ਲਾਈਫ ਤਾਂ ਹੈਗੀ ਆ ਨਾ ਉੱਥੇ।
ਹਾਂ।
ਚੱਲ ਤੇਰੀ ਤਾਂ ਮੈਨੇਜਰ ਨਹੀਂ ਹੈਗੀ ਮੈਨੂੰ ਪਤਾ
ਹੂੰ
ਨਾ।
ਹੂੰ
ਉਹ ਜਿੰਨਿਆਂ ਨੂੰ ਕੱਢਣ ਦੇ ਇਸ ਨਾਲ ਤੇਰੀ ਆਪਣੀ ਬਿਲਕੁਲ ਹੀ ਨਹੀਂ।
ਹੈ। ਸੜਕਾਂ ਤੇ ਤਾਂ ਬੰਦੇ ਮਰਦੇ ਹੀ ਮਰਦੇ ਆ, ਹੁਣ ਤਾਂ ਬੱਸਾਂ ਹੀ ਜਲੀ ਜਾਂਦੀਆਂ, ਉਹ ਚ ਬੰਦੇ ਜਲੀ ਜਾਂਦੇ ਆ।
ਹੂੰ
ਹਾਏ ਕਿੱਡੀ
ਹੂੰ
ਹਾਂ, ਹੋ ਯਾਰ ਇਹ ਬੜਾ।
ਲਾਇਕੀ ਆ ਹੈ।
ਉਹ ਬਾਸਾ ਹਾਸਾ।
ਹੂੰ
ਉਹ ਜਦੋਂ ਮੈਂ ਆਇਆ, ਮੈਂ ਲੰਬੜ ਨੂੰ ਪੁੱਛਿਆ, ਮੈਂ ਕਿਹਾ ਵੀ ਬੜਾ ਪਤਲਾ ਹੋ ਗਿਆ ਤੂੰ।
ਹੂੰ
ਤੇ ਮੈਂ ਕਿਹਾ ਕੀ ਪਤਾ ਕੋਈ ਅੱਜ ਕੱਲ੍ਹ ਲੋਕ ਫਿੱਟ ਫੁੱਟ ਰਹਿੰਦੇ ਆ, ਆਪਣੇ ਵੀ ਭੱਜ ਦੌੜ ਵਾਹਵਾ ਕਰਦੇ ਆ।
ਹੂੰ।
ਹੂੰ
ਤੇ ਉਹ ਬਾਅਦ ਚ ਪਤਾ ਲੱਗੇ ਵੀ ਇੱਕ ਟਾਈਮ ਦੀ ਰੋਟੀ ਛੱਡੀ ਹੋਈ ਇਹਦੀ।
ਅੱਛਾ।
ਨਹੀਂ, ਮੈਂ ਉਹ ਵੀ ਛੱਡਤੀ ਆ, ਮੈਂ ਤਾਂ ਸੀਐਨਜੀ ਤੇ ਚੱਲਦਾ ਹੁਣ।
ਹਾਂ, ਉਦੋਂ ਬਾਅਦ ਚ ਜਾ ਕੇ ਪਤਾ ਲੱਗੇ ਵੀ ਉਹ ਛੜਾਈ ਹੋਈ ਹੈ ਦੰਦੀ ਇੱਕ ਟਾਈਮ ਨੇ,
ਉਹ ਤਾਂ ਬਈ ਜਿੰਨੀ ਨਹੀਂ ਮੈਂ ਮਾਟਾ ਉਹਦਾ ਜਿੰਨੀ ਘਰ ਚ ਪਾਣੀ ਉਸ ਹਿਸਾਬ ਨਾਲ ਹੀ ਚੱਲਣਾ ਨਾ ਕੰਮ ਫਿਰ ਹੈ।
ਨਾਲੇ ਡਾਈਟਿੰਗ ਦੀ ਡਾਈਟਿੰਗ ਹੈ। ਹਾਂ।
ਠੀਕ ਆ।
ਸਾਡੀ ਤਾਂ ਫਿਰ ਵੀ ਬੁਰਕੀ ਚੱਲਦੀ ਤੇ ਤਾਂ ਬਰੂਰ ਕੇ ਸੁੱਟ ਦਿੰਦੇ ਆ ਮਲੇਰੀਆ ਤੇ। ਗੱਲ ਨਹੀਂ ਕੋਈ ਬਾਤ ਨਹੀਂ
ਓਏ ਇਹ ਤਾਂ ਹੈ ਤਾਂ ਜਿੱਦਾਂ ਕਹਿੰਦੇ ਸੜਕਾਂ ਦੇ ਚਾਰ ਲੱਤਾਂ ਵਾਲੀ ਮਾਂ ਨੇ, ਇਹਦੇ ਕੋਈ ਇਹਦੇ ਦੋ ਲੱਤਾਂ ਵਾਲੀ ਨੇ ਪੁੱਛਾਂ ਚਕਾਈ ਪਈ ਹੈ।
ਨਾ, ਗੱਲ ਹਾਸੇ ਦੀ ਹਾਸੇ ਦੀ ਰਹੀ।
ਹਾਂ।
ਹਾਂ।
ਆ ਜਿਹੜੇ ਹੁਣ ਆ ਜੈਸਲਮੇਰ ਦੇ ਵਿੱਚ ਬੱਸ ਸੜ ਗਈ ਆ, ਇਹ ਇਹ ਸਾਡੀਆਂ ਨਾਲ ਕੀ, ਇਹ ਸਰਕਾਰ ਦੀਆਂ ਨਾਲ ਕੀ ਨਹੀਂ ਹੈਗੀਆਂ ਮਾਟਾ।
ਹਾਂ।
ਇਹ ਤੇ ਇਹ ਤੇ
ਹੂੰ
ਹੁਣ ਏਦਾਂ ਆ, ਉਹ ਕਹਿੰਦੇ ਆ ਬਈ ਬੱਸ ਨੂੰ ਏਅਰ ਕੰਡੀਸ਼ਨ ਨੂੰ ਲਵਾਉਣ ਵਾਸਤੇ ਭੇਜਿਆ ਸੀ।
ਹਾਂਜੀ।
ਹੂੰ
ਏਅਰ ਕੰਡੀਸ਼ਨ ਪੰਜ ਦਿਨ ਪਹਿਲਾਂ ਭੇਜੀ ਸੀ, ਉਹ ਆਈ ਆ। ਜਦੋਂ ਜਾਂਦੇ ਸੀਗੇ, ਮੈਂ ਕਿਹਾ ਆਪਣੇ ਜੈਸਲਮੇਰ ਤੋਂ ਕੋਈ ਦਸ ਕਿਲੋਮੀਟਰ ਦੂਰ ਕੋਈ ਥੀਏਟ ਪਿੰਡ ਪੁੰਡ ਦਾ ਨਾਂ ਆ, ਉਹਦੇ ਲਾਗੇ ਗਈ ਤਾਂ ਖੜੀ ਕੀਤੀ ਬੱਸ, ਪਤਾ ਨਹੀਂ ਕੀ ਹੋਇਆ, ਗੈਸ ਲੀਕ ਹੋਇਆ, ਅੱਗ ਲੱਗ ਗਈ।
ਹਾਂਜੀ ਹਾਂਜੀ। ਲਾ ਲਈ, ਹਾਂਜੀ ਹਾਂਜੀ। ਸਿਰਫ ਥੋੜੇ ਬੰਦੇ ਜਿਹੜੇ ਛਾਲਾਂ ਮਾਰ ਪਾਏ ਆ।
ਵੀਹ ਵੀਹ ਬੰਦੇ ਇਹਦੇ ਵਿੱਚੋਂ ਤਿੰਨ ਨਿਆਣੇ ਮਰ ਗਏ ਵਿਚਾਰੇ ਲੂਸ ਕੇ।
ਹਾਂ, ਤੇ ਬਾਅਦ ਦੇ ਵਿੱਚ ਵਿੱਚੇ ਵਿਚਾਰੇ ਨਜਾਇਜ਼ ਆ। ਹਾਂਜੀ।
ਮਾਡਰਨ ਮਾਡਰਨ ਬੱਸਾਂ ਨੇ ਜੀ, ਉਹ ਉਹ ਬੰਦ ਹੋ ਜਾਂਦੀਆਂ ਨਿਕਲਣ ਨੂੰ।
ਬੜਾ ਮਾੜਾ। ਹਾਂ,
ਹਾਂਜੀ ਨੇ।
ਪੁਰਾਣੀਆਂ ਵਿੱਚ ਤਾਂ ਖੁੱਲ੍ਹਾ ਹੁੰਦਾ ਸੀ ਕੰਮ, ਇਹ ਨਵੀਆਂ ਨੇ, ਇਹ
ਹਾਂਜੀ।
ਇਹ ਗੱਲ ਗੱਲ ਅਮਰੀਕਾ ਤੋਂ ਜਿਹੜਾ ਮੁੰਡਾ ਆਇਆ ਨਾ ਕੱਢਿਆ, ਇਹਨੇ
ਬੰਦ ਹੋ ਜਾਂਦੀ। ਹੂੰ
ਹੂੰ ਹੂੰ
ਗੱਲ ਪਤੇ ਦੀ ਕੀਤੀ ਆ। ਪਰ ਇੱਥੇ ਦੇਖ ਲਓ ਵੀ ਤਾਇਆ ਤਰਾਸ ਦੀ ਪਤਾ ਕੀ ਆ, ਮੈਂ ਫੋਟੋਆਂ ਦੇਖੀ ਆ ਮੁੰਡੇ ਨੇ, ਤਾਂ ਅੱਖੀਂ ਵੀ ਦੇਖੀ ਹੋਣੀ ਆ, ਤੂੰ ਵੀ ਤਾਂ ਤਾਇਆ ਦੇਖੀ ਹੋਣੀ ਆ ਆਸਟ੍ਰੇਲੀਆ 'ਚ ਬੱਸਾਂ,
ਹੂੰ
ਆਹੋ।
ਉਹ ਐਨੇ ਇੰਨੀਆਂ ਕਿ ਥੋੜੀਆਂ ਜਿਹੀਆਂ ਲਾਈਆਂ ਹੋਣੀਆਂ ਵੀ ਜੇ ਇਦਾਂ ਦਾ ਕਿਤੇ ਕੰਮ ਪਏ ਨਾ ਪਟਾਕ ਦੇਣੀ ਉਹਨੂੰ ਮਾਰੋ ਤੇ ਉਹ ਨਾਲੇ ਟੁੱਟ ਜਾਂਦਾ।
ਹੂੰ
ਉਹ ਸਾਡੀਆਂ ਬੱਸਾਂ ਦੇ ਵਿੱਚ ਤਾਂ ਇਦਾਂ ਦਾ ਕੋਈ ਸਮਾਨ ਹੀ ਹੈ ਨਹੀਂ ਜਿਹੜਾ ਫਸ ਗਿਆ ਫਸ ਗਿਆ।
ਹੂੰ
ਯਾਰ ਲੰਬਾ ਤੂੰ ਵੀ ਗੱਲਾਂ ਕੀ ਕਰਦਾ, ਸਾਡੀਆਂ ਬੱਸਾਂ ਦੇ ਵਿੰਡੇ ਵੀ ਕਦੋਂ ਹੁੰਦੇ ਆ,
ਹੂੰ।
ਹੂੰ
ਟਾਕੀਆਂ ਡੋਰਾਂ ਤੇ ਸਾਡੀਆਂ ਹੁੰਦੀਆਂ ਹੀ ਨਹੀਂ ਪੁਰਾਣੀਆਂ ਬੱਸਾਂ 'ਚ ਪੰਜਾਬ ਰੋਡਵੇਜ਼ ਦੀਆਂ।
ਨਹੀਂ ਫੇਰ ਤਾਂ ਛਾਲ ਵੱਜ ਜਾਣੀ ਚਾਹੀਦੀ ਸੀ ਦੋ ਚਾਰ ਦੀ।
ਪਰ ਇਹ ਬੱਸ ਨਵੀਂ ਸੀ, ਪੰਗਾ ਤਾਂ ਪਿਆ।
ਨਹੀਂ, ਹਾਂ, ਬਸ ਨਹੀਂ ਤਾਂ ਅਸੀਂ ਹਨਾ ਇੱਕ ਦੇਖੋ ਸਟੈਂਡਰਡ ਰੱਖਿਆ।
ਨਵੀਂ ਬੱਸ ਸੀ।
ਹੂੰ
ਪਹਿਲਾਂ ਤੁਸੀਂ ਦੇਖਿਆ ਹੋਣਾ ਬੱਸਾਂ ਰੋਡਵੇਜ਼ ਦੀਆਂ ਹੁੰਦੀਆਂ ਸੀ, ਜਿਹੜੀਆਂ ਤੁਸੀਂ ਗੱਲਾਂ ਕਰਦੇ ਟੁੱਟੀਆਂ ਹੁੰਦੀਆਂ ਸੀ, ਹੁਣ ਵੀ ਟੁੱਟੀਆਂ ਹੀ ਹੁੰਦੀਆਂ ਜਿਹੜੀਆਂ ਰੋਡਵੇਜ਼ ਦੀਆਂ ਹੁੰਦੀਆਂ।
ਹੂੰ
ਫਿਰ ਇੱਕ ਚਲਾਇਆ ਜੀ ਇਹ ਏਸੀ ਕੋਚ ਆ ਜੀ,
ਹੂੰ
ਹੂੰ
ਲੋਕੀ ਏਸੀ ਕੋਚ ਨੂੰ ਬੈਠਣ ਲੱਗ ਗਏ, ਉਹਦਾ ਐਕਸਟਰਾ ਕਿਰਾਇਆ ਲੈਣ ਲੱਗ ਪਏ।
ਹੂੰ ਹੂੰ
ਫਿਰ ਇੱਕ ਚਲਾਤਾ ਇਹ ਵੀਡੀਓ ਕੋਚ ਵੀ ਆ ਜੀ, ਉਹਦੇ ਵਿੱਚ
ਹੂੰ
ਨਾ ਫੋਟੋ
ਫਿਲਮਾਂ ਦੇ ਗਾਣੇ ਚੱਲਣ ਲੱਗ ਪਏ, ਲੋਕੀ ਵੱਖਰਾ ਇੱਕ ਦੇਣ ਲੱਗ ਪਏ।
ਹੂੰ
ਉਹ ਵੀਡੀਓ ਤੇ ਏਸੀ ਤਾਂ ਅਸੀਂ ਦੇਖਣ ਲੱਗ ਗਏ, ਪਰ ਉਹਦੇ ਵਿੱਚ ਸੇਫਟੀ ਕਿੰਨੀ ਆ ਸਾਡੀ, ਇਹ ਤੇ
ਹੂੰ
ਉਹ ਨਹੀਂ।
ਕਦੀ ਅਸੀਂ ਗੱਲੇ ਨਹੀਂ ਕੀਤੀ। ਫਿਰ ਜਿਹੜੇ ਡਰਾਈਵਰ ਆ, ਕਦੀ ਇਹ ਚਲੋ ਬੱਸਾਂ ਦੀ ਬਾਅਦ ਦੀ ਗੱਲ ਆ, ਡਰਾਈਵਰ ਜਿਹੜੇ ਆ ਉਹਨਾਂ ਦੀ ਕੁਆਲੀਫਿਕੇਸ਼ਨ ਕੀ ਆ, ਕਿੰਨਾ ਉਹਨਾਂ ਦਾ ਤਜਰਬਾ ਆ, ਕਿੰਨੀ ਉਹਨਾਂ ਦੇ ਉਹ ਬੱਸ ਚਲਾ ਵੀ ਸਕਦੇ ਆ ਕਿ ਨਹੀਂ, ਲਿਆ ਕੇ ਫੜਾ ਦਿੰਦੇ ਆ।
ਘੰਟੇ ਨਹੀਂ ਗਿਣੇ ਜਾਂਦੇ, ਹਵਾਸੀਆਂ ਲੈਂਦੇ ਰਹਿੰਦੇ ਆ।
ਠੀਕ ਹੈ ਜੀ, ਬੱਸਾਂ ਹੁਣ ਚਲਾਉਂਦੇ, ਤੁਸੀਂ ਦੇਖੋ ਐਕਸੀਡੈਂਟ ਜਿਹੜੇ ਬੱਸਾਂ ਵਾਲੇ ਕਰਦੇ ਆ, ਤੁਸੀਂ ਆਵੇਂ ਉੱਤੇ ਖੜ ਜਾਓ ਜਾ ਕੇ ਉੱਥੇ ਦੇਖੋ, ਇੰਨੇ ਗਲਤ ਡਰਾਈਵਿੰਗ ਕਰਦੇ ਆ ਸਵਾਰੀਆਂ ਦੇ ਚੱਕਰ ਦੇ ਵਿੱਚ, ਉਹ ਪਰਵਾਹ ਹੀ ਨਹੀਂ ਕਰਦੇ, ਉੱਤੇ ਲੰਘਾਉਣ ਨੂੰ ਫਿਰਦੇ ਆ, ਆਪਣੀ ਤੁਹਾਡੀ ਜ਼ਿੰਮੇਵਾਰੀ ਸਵਾਰੀ ਦੀ ਬਣ ਜਾਂਦੀ ਆ।
ਹੂੰ
ਹੂੰ
ਹੁਣ ਆ ਜਿਹੜੀ ਗੱਲ ਕਰਦੇ ਆ ਮੋਹਰ ਲਈ, ਇੱਕ ਤੁਸੀਂ ਦੇਖਿਆ ਹੋਣਾ, ਇੱਕ ਚਲੋ ਡਰਾਈਵਰ ਵਾਲੀ ਸੀਟ ਦੀ ਹੋ ਗਿਆ, ਉੱਥੋਂ ਤੱਕ ਕਿਸੇ ਨੇ ਕਿਸੇ ਨੂੰ ਭੱਜਣਾ, ਇੱਕੋ ਹੀ ਐਂਟਰੀ ਦੇ ਹੁੰਦਾ।
ਇੱਕੋ ਰਾਹ ਆ।
ਖਾਸ ਤੌਰ ਤੇ ਜਿਹੜੇ ਟੂਰਿਸਟ ਬੱਸਾਂ ਬਣਾਈਆਂ
ਹੂੰ
ਹੂੰ
ਬਣਾਈਆਂ ਇਹਨਾਂ ਨੇ ਕੀ ਆ ਵੀ ਜ਼ਿਆਦਾ ਸੀਟਾਂ ਲੱਗ ਜਾਣ ਟੂਰਿਸਟ ਦੀ ਧੁਰ ਤੱਕ, ਜਦੋਂ ਗੇਟ ਪਿੱਛੇ ਰੱਖੋਗੇ ਇੱਕ ਸੀਟ ਘੱਟ ਜਾਣੀ ਆ, ਇੱਕ ਜਾਂ ਦੋ, ਵੀ ਅਸੀਂ ਮੋਹਰ ਦੀ ਸਾਰੇ ਚਾੜਨੇ ਤੇ ਮੋਹਰ ਦੀ ਉਤਰਨੇ ਆ।
ਹਾਂਜੀ। ਹੂੰ
ਮੈਂ ਤਾਂ ਇੰਗਲੈਂਡ ਨੂੰ ਗਿਆ, ਬਹੁਤ ਚਿਰ ਦੀ ਗੱਲ ਆ।
ਹਾਂਜੀ।
ਉਹਦੇ ਬੱਸੇ ਜਿਹੜੇ ਉਹਦੇ ਬੱਸ ਦੀਆਂ ਦੋ ਦੋ ਹੁੰਦੀਆਂ ਸੀ ਡੋਰਾਂ, ਇੱਕ ਮੋਹਰੇ ਇੱਕ ਪਿੱਛੇ ਵਿਚਾਲੇ ਕਰਕੇ ਦੋ ਰਾਹ ਹੁੰਦੇ ਚੜ੍ਹਨ ਨੂੰ ਉਤਰਨ ਨੂੰ।
ਹਾਂਜੀ। ਪਿੱਛੇ। ਹਾਂਜੀ। ਹਾਂਜੀ।
ਉੱਦਾਂ ਵੀ ਮਾਸਟਰਾਂ ਮੈਂ ਦੇਖੀ ਆ ਵੀ ਚਾਰੇ ਪਾਸੇ ਹੈ ਨਾ ਨਫ਼ਰਤ ਦਾ ਮਾਹੌਲ ਜਿਹਾ ਤੁਰਿਆ ਆ।
ਹੂੰ।
ਕੋਈ ਕਿਸੇ ਨੂੰ ਦੇਖ ਕੇ ਮੈਂ ਦੇਖਿਆ ਰਾਜੀ ਨਹੀਂ ਹੈ।
ਹੂੰ
ਜੇ ਕੋਈ ਚੰਗੇ ਕਮਾ ਲੈਂਦਾ ਉਹਨਾਂ ਵੀ ਲੋਕੀ ਦੁਖੀ ਆ, ਜੇ ਕੋਈ ਨਹੀਂ ਕਮਾਉਂਦਾ ਉਹਨਾਂ ਵੀ ਦੁਖੀ ਆ, ਜੇ ਕੋਈ ਖਾਂਦਾ ਪੀਂਦਾ ਉਹਨਾਂ ਵੀ ਦੁਖੀ ਆ, ਜਿਹੜਾ ਭੁੱਖਾ ਮਰਦਾ ਉਹਨਾਂ ਵੀ ਦੁਖੀ ਆ ਯਾਰ।
ਹੂੰ।
ਹੂੰ।
ਪਤਾ ਨਹੀਂ ਕੀ ਮਾਹੌਲ ਬਣਿਆ ਇੱਥੇ ਦਾ, ਹਨਾ।
ਹੂੰ।
ਨਾ ਕੋਈ ਕਿਸੇ ਨੂੰ ਦੇਖ ਕੇ ਕੁਛ। ਹੁਣ ਉੱਧਰ ਦੇਖ ਲਾ ਲਓ, ਆਪਣੇ ਪਾਕਿਸਤਾਨ ਦਾ ਤੇ ਇੰਡੀਆ ਦਾ ਕ੍ਰਿਕਟ ਮੈਚ ਹੋਇਆ,
ਹਾਂਜੀ।
ਜਦੋਂ ਖੇਡ ਹੀ ਲਿਆ ਤੇ ਯਾਰ ਹੱਥ ਮਿਲਾਉਣ 'ਚ ਕੀ ਪ੍ਰੋਬਲਮ ਆ?
ਹੂੰ।
ਹੂੰ।
ਹੱਥ ਦਾ ਹੱਥ
ਜਾਂ ਖੇਡ ਲਿਆ।
ਹਾਂ।
ਦਾ ਤਾਂ ਕੁੜੀਆਂ ਨੇ ਵੀ ਨਹੀਂ ਮਿਲਾਏ ਕਹਿੰਦੇ, ਕ੍ਰਿਕਟ ਵਾਲੀਆਂ ਨੇ
ਹੂੰ।
ਆਹੋ, ਉਹਨਾਂ ਵੀ ਨਹੀਂ ਮਿਲਾਏ।
ਐ ਥਾਪੜੀ ਥੂਪੜੀ ਖੇਲ ਕੇ ਚਲ ਗਈਆਂ, ਕਹਿੰਦੇ ਅਸੀਂ ਮਿਲਾਉਣਾ ਨਹੀਂ ਹੱਥ।
ਤੇ ਹਾਂ, ਪਰ ਤਾਂ ਇਹ ਦੇਖੋ ਕ੍ਰਿਕਟ ਨੂੰ ਜਿਹੜਾ ਆ, ਇਹਨੂੰ ਤਾਂ ਇੱਕ ਜੰਗ ਦਾ ਮੈਦਾਨ ਹੀ ਸਮਝੋ।
ਜਾਂ ਖੇਡੋ ਹੀ ਨਾ।
ਜਿਹੋ ਜਿਹੀ ਲੜਾਈ ਲੱਗ ਗਈ
ਬਣਾ ਲਿਆ।
ਹੂੰ।
ਹੂੰ
ਉਧਰੋਂ ਉਹਨਾਂ ਦੀ, ਤੁਸੀਂ ਦੇਖ ਲਿਓ ਜਿੰਨੀ ਆਡੀਅੰਸ ਦੇਖਣ ਆਈ ਹੁੰਦੀ ਆ, ਉਹ ਵੀ ਇਸ ਹਿਸਾਬ ਨਾਲ ਆਏ ਹੁੰਦੇ ਆ ਵੀ ਜੇ ਅਸੀਂ ਜਿੱਤ ਗਏ, ਅਸੀਂ ਇੰਡੀਅਨ ਦੇ ਮੋਹਰ ਦੀ ਮੱਗੇ ਮਾਰਦੇ ਨਿਕਲਣਾ।
ਹੂੰ
ਹੂੰ।
ਜਾਣੀ ਜਿਹੜਾ ਬੰਦਾ ਹਾਰ ਕੇ ਜਾਂਦਾ ਸਟੇਡੀਅਮ ਚੋਂ ਨਿਕਲਣਾ ਔਖਾ ਹੁੰਦਾ,
ਤਿਆਰੀ ਬਹੁਤ ਕਰਕੇ ਆਉਂਦੇ ਆ। ਹੂੰ
ਹੂੰ।
ਇੰਨੇ ਅਗਰੈਸਿਵ ਹੋਏ ਹੁੰਦੇ ਆ ਲੋਕ। ਇਹ ਤਾਂ ਬਹੁਤ ਇੱਕ ਮਾੜੀ ਜਿਹੜਾ ਜਿਹੜੀ ਇੱਕ ਗੇਮਾਂ ਆ, ਤੁਸੀਂ ਦੇਖਿਆ ਹੋਣਾ ਜਦੋਂ ਆ ਮਿਲਖਾ ਸਿੰਘ ਮੂਵੀ ਮਿਲਖਾ ਸਿੰਘ ਚੱਲਦੀ ਸੀ,
ਹੂੰ।
ਦੇਖੀ ਸੀ।
ਇਹਨੂੰ ਉਹਨਾਂ ਨੇ ਸੱਦਿਆ ਪਾਕਿਸਤਾਨ ਦਿਆਂ ਨੇ, ਜਦ ਉਹਨਾਂ ਦਾ ਧੜਾਕ ਵੀ ਬਹੁਤ ਤਕੜਾ ਸੀ, ਫੇਰ ਵੀ ਉਹਨਾਂ ਨੇ ਜਦੋਂ ਦੱਸਦੇ ਆ ਵੀ ਕਿੰਨਾ ਸਤਿਕਾਰ ਦਿੱਤਾ ਇਹਨੂੰ, ਇੰਡੀਅਨ ਦੇ ਉਹ ਝੰਡੇ ਲਹਿਰਾ ਕੇ ਵੀ ਇੰਡੀਅਨ ਟੀਮ ਆਈ ਆ ਵੀ ਏਸ਼ੀਅਨ ਗੇਮਾਂ ਦੇ ਵਿੱਚ।
ਹੂੰ
ਉਹਨਾਂ ਨੇ ਦਿੱਤਾ ਸੀ ਕਿਤਾਬ ਇਹਨੂੰ, ਫਲਾਈਂਗ ਸਿੱਖ ਮਿਲਖਾ ਸਿੰਘ।
ਹਾਂਜੀ, ਫਲਾਈਂਗ ਸਿੱਖ ਦਾ ਦਿੱਤਾ ਉਹਨੇ, ਝੰਡੇ ਲਹਿਰਾਏ।
ਹੂੰ
ਹੂੰ
ਠੀਕ ਹੈ ਜੀ। ਨਹਿਰੂ ਇਸ ਗੱਲੋਂ ਖੁਸ਼ ਹੋਇਆ ਬੜਾ ਵੀ ਯਾਰ ਆਹ ਤਾਂ ਵੀ
ਹੂੰ
ਹੂੰ।
ਬਹੁਤ ਵਧੀਆ ਗੱਲ। ਇਦਾਂ ਜਿਹੜੀਆਂ ਖੇਡਾਂ ਆ ਤੁਹਾਨੂੰ ਨੇੜੇ ਕਰਦੀਆਂ।
ਤੈਨੂੰ ਯਾਦ ਹੋਣਾ ਪਿੱਛੇ ਜਿਹਾ ਪਾਕਿਸਤਾਨ ਦੀ ਟੀਮ ਆਈ ਸੀ ਬੰਬੇ ਵੱਲ,
ਨੇੜੇ ਕਰਦੇ।
ਹਾਂਜੀ
ਲੋਕਾਂ ਨੇ ਬਹੁਤ ਭਰਵਾਂ ਵਧੀਆ ਸਵਾਗਤ ਕੀਤਾ ਸੀਗਾ।
ਹਾਂਜੀ ਹਾਂਜੀ।
ਇਹ ਥੋੜੀ ਚਿਰ ਦੀ ਗੱਲ, ਬਾਹਲੀ ਚਿਰ ਨਹੀਂ।
ਨਹੀਂ, ਉਹਨੇ ਤਾਂ ਕੀਤਾ ਸੀ, ਸ਼ਿਵ ਸੈਨਾ ਵਾਲਿਆਂ ਨੇ ਪਿੱਚ ਪੱਟ ਗਿਆ ਰਾਤ ਨੂੰ,
ਆਹੋ
ਹੂੰ।
ਇਹ ਪਿੱਚ ਪੱਟ ਗਏ। ਠੀਕ ਆ। ਇਹ ਜਿਹੜੇ ਕੁਛ ਕੁ ਬੰਦੇ ਆ, ਫੇਰ ਉਹੀ ਗੱਲ ਹੁੰਦੀ, ਲੋਕਾਂ ਨੂੰ ਭੜਕਾ ਦਿੰਦੇ ਆ।
ਹੂੰ।
ਹੁਣ ਹਾਕੀ ਦਾ ਮੈਚ ਸੀ, ਹਾਕੀ ਦੇ ਵਿੱਚ ਹੱਥ ਮਿਲਾ ਲਿਆ ਉਹਨੇ,
ਆਹੋ,
ਹਾਂ,
ਸਾਰੇ ਬੜੇ ਖੁਸ਼।
ਸਾਰੇ ਬੜੇ ਖੁਸ਼ ਆ, ਹਨਾ।
ਇਹ ਸੋਹਣੀ ਗੱਲ ਹੋਈ, ਵਧੀਆ ਗੱਲ ਕਰੀ ਉਹਨੇ।
ਤੇ ਉਹਦੇ ਵਿੱਚ ਕੋਈ ਦੂਜਾ ਹੈ ਹੀ ਨਹੀਂ। ਫਿਰ ਜਿਹੜੀਆਂ ਕੁੜੀਆਂ ਵੀ ਸੀਗੀਆਂ, ਕੁੜੀਆਂ ਬਾਅਦ ਦੇ ਵਿੱਚ ਉਹ ਕੁਝ ਫੋਟੋਆਂ ਜਿਹੜੀਆਂ ਹੋਈਆਂ ਲੀਕ, ਉਹਦੇ ਵਿੱਚ ਬੜੀ ਵਧੀਆ ਮਿਲਦੀਆਂ, ਹਨਾ।
ਹੂੰ
ਦਰਅਸਲ ਤਾਂ ਮਾਸਟਰ ਜੀ ਗੱਲ ਇਹ ਹੈਗੀ ਵੀ ਚਾਹੇ ਉਹ ਖਿਡਾਰੀ ਹੋਣ, ਚਾਹੇ ਉਹ ਰਾਈਟਰ ਹੋਣ, ਚਾਹੇ ਉਹ ਕੋਈ ਕਲਾਕਾਰ ਹੋਣ, ਇਹ ਆਪਸੀ ਭਾਈਚਾਰੇ ਨੂੰ ਬਣਾਏ ਰੱਖਣ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੇ।
ਹਾਂਜੀ,
ਹੂੰ।
ਬਿਲਕੁਲ ਬਿਲਕੁਲ।
ਇਸ ਕਰਕੇ ਇਹਨਾਂ ਦਾ ਤਾਂ ਇਸ ਮਸਲੇ 'ਚ ਨਹੀਂ ਹੋਣਾ ਚਾਹੀਦਾ ਵੀ ਮੈਂ ਜਿੱਤ ਗਿਆ ਜਾਂ ਹਾਰ ਗਿਆ, ਅਸੀਂ ਹੱਥ ਨਹੀਂ ਮਿਲਾਉਣੇ।
ਹਾਂ,
ਉਹ ਸਾਡੀ ਆਪਣੀ ਤਾਕਤ ਦਾ ਜੌਹਰ ਹੀ ਦਿਖਾਇਆ, ਜਿਹੜਾ ਜਿੱਤ ਗਿਆ ਜਿੱਤ ਗਿਆ, ਉਹ ਤੋਂ ਬਾਅਦ ਮਿਹਨਤ 'ਚ ਕੀ ਆ ਜੋ।
That's it.
ਬਿਲਕੁਲ। ਹੁਣ ਤੁਸੀਂ ਮੁਹੰਮਦ ਰਫੀ ਦੀ ਗੱਲ ਸੁਣ ਲਓ, ਇੱਥੇ ਕਿੰਨਾ ਜਿੰਨਾ ਇੰਡੀਆ 'ਚ ਮਕਬੂਲ ਆ, ਉਨਾ ਹੀ ਉਹ ਪਾਕਿਸਤਾਨ 'ਚ।
ਹੂੰ।
ਪਾਕਿਸਤਾਨ ਚ
ਬਿਲਕੁਲ।
ਅਸੀਂ ਨੁਸਰਤ ਸਾਹਿਬ ਦਾ ਸਾਹਿਬ ਹੀ ਕਹਿੰਦਾ, ਕੋਈ ਬੰਦਾ ਨੁਸਰਤ ਵੀ ਨਹੀਂ ਕਹਿੰਦਾ,
ਨਾ।
ਹੂੰ।
ਨੁਸਰਤ ਸਾਹਿਬ ਲਾਉਂਦੇ ਆਪਣੇ ਇੰਡੀਆ ਵਾਲੇ ਪਾਸੇ।
ਹੂੰ।
ਨੂਰ ਜਹਾਂ, ਮੈਡਮ ਨੂਰ ਜਹਾਂ ਨੂੰ ਚਾਰੇ ਪਾਸੇ ਸੀ, ਲਤਾ ਮੰਗੇਸ਼ਕਰ ਨੂੰ।
ਨੂਰ ਜਹਾਂ ਦੀ ਮੈਡਮ ਨੂਰ ਜਹਾਂ ਜੀ, ਠੀਕ ਹੈ, ਆਪਣੇ ਗੁਲਾਮ ਅਲੀ ਸਾਹਿਬ, ਇੰਨਾ ਕਲਾਕਾਰਾਂ ਦਾ ਸਤਿਕਾਰ ਹੁੰਦਾ।
ਹੂੰ
ਇਮਰਾਨ ਖਾਨ ਦਾ ਕਿੰਨਾ ਸਤਿਕਾਰ ਆ, ਇੱਕ ਇੱਕ ਸਪੋਰਟਸਮੈਨ ਸੀ ਉਹ।
ਹੂੰ
ਇੱਕ ਜਿਹੜਾ ਸਪੋਰਟਸਮੈਨ ਹੁੰਦਾ ਉਹ ਤਾਂ ਸਾਂਝਾ ਹੁੰਦਾ ਵੀ ਯਾਰ ਬਹੁਤ ਵਧੀਆ ਖਿਡਾਰੀ ਸੀ।
ਹੂੰ।
ਅਸੀਂ ਆ ਕਿੱਧਰ ਨੂੰ ਚੱਲ ਪਏ?
ਭਾਈ ਮੈਂ ਤਾਂ ਇਹ ਕਹਿੰਦਾ, ਹਾਂਜੀ,
ਇੱਕੋ ਜਿਹੀਆਂ ਇੱਕੋ ਜਿਹੀਆਂ ਫਿਲਮਾਂ ਦੇਖਦੇ ਆ ਜੀ, ਇੱਕੋ ਜਿਹਾ
ਹਾਂਜੀ।
ਹੂੰ, ਉਹ ਟੇਸਟ ਆ।
ਮਿਊਜ਼ਿਕ ਹੈ, ਉਹੀ ਲੋਕ ਇੱਧਰ ਗਾਉਂਦੇ, ਉਹੀ ਉੱਧਰ ਗਾਈ ਜਾਂਦੇ ਆ। ਤੇ ਆਪ ਹੂੰ ਹਾਂ ਹਾਂ।
ਉਹ ਇੱਕੋ ਹੀ ਡੀਐਨਏ ਆ, ਐਵੇਂ ਬਦਹਾਜ਼ਮੀ ਹੋਈ ਉਹ ਐਵੇਂ ਫਸੇ ਹੋ ਲੀਡਰਾਂ ਦੀਆਂ ਗੱਲਾਂ ਦੇ ਵਿੱਚ।
ਹੂੰ
ਚਲੋ ਆਪਾਂ ਤਾਂ ਇੰਨਾ ਹੀ ਦੁਆ ਕਰ ਸਕਦੇ, ਪਰਮਾਤਮਾ ਨੇ ਦੋਨਾਂ ਹੀ ਧਿਰਾਂ ਨੂੰ ਦਿਮਾਗ ਵਰਤੇ ਇਹਨਾਂ ਨੂੰ
ਹਾਂ।
ਹੂੰ।
ਸਮਤ ਬਖਸ਼ੇ।
ਤੇ ਸ਼ਾਂਤ ਸਮੱਤ ਬਖਸ਼ੇ। ਆਹ ਲਫ਼ਜ਼ ਮੈਂ ਲੱਭਦਾ ਸੀ, ਲੱਭਿਆ ਨਹੀਂ, ਸਿਆਣੇ ਹੋ ਗਿਆ ਹੁਣ
ਹੂੰ।
ਹੂੰ
ਮਹਿੰਦਰਾ।
ਆ ਥੋੜ੍ਹੇ ਜਿਹੇ ਲੰਬੜਾ ਇੱਧਰ ਬੈਠਾ ਤਾਂ ਕਰਕੇ
ਆਹੋ
ਇਹਨੇ ਕਚਹਿਰੀਆਂ ਧੱਕੇ ਖਾਦੇ ਹੁਣ।
ਚਲੋ
ਇਹ ਜਿੰਨੀ ਕਰਪਸ਼ਨ ਇਹ ਬੈਂਕਾਂ 'ਚ ਕਰ ਗਿਆ ਨਾ ਮੈਂ ਆਪਣਾ ਮੈਨੇਜਰ,
ਚੱਲ
ਹਾਂ,
ਇਹਦੀ ਸਮੱਤੇ ਬਸ ਇਹਦੇ ਕਾਇਮ 'ਚ ਨਹੀਂ ਹੈਗੀ, ਬਾਕੀ ਸਭ ਕੁਝ ਠੀਕ ਠਾਕ ਹੀ ਹੈ।
ਇਹ ਬਿੱਟੂ ਜੀ ਇਹ ਸੌ ਰੁਪਏ ਦੀ ਵੱਡੀ ਤੋਂ ਬਾਅਦ ਬਾਅਦ ਨਹੀਂ ਸਕਿਆ ਅੱਜ ਤੱਕ, ਪੜ੍ਹਿਆ ਲਿਖਿਆ ਕਰਕੇ।
ਮੈਂ ਤਾਂ ਜੀ ਇੱਕ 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 ਟੀਚਰ ਕਰਕੇ ਪਛਤਾਇਆ ਇਹਨੂੰ, ਮੇਰੇ ਮਗਰ ਤਾਂ ਉਹੀ ਚੁੰਬਕ ਲੈ ਕੇ ਪਿਆ।
ਨਹੀਂ ਤੂੰ ਲਾ ਚੁੰਬਕਾ, ਤੂੰ ਲਾ ਚੁੰਬਕਾ ਹੋਰ ਹੈ।
ਹੂੰ। ਆਪਾਂ ਤਾਂ ਨਹੀਂ ਅੱਗੇ ਤੋਂ ਮਜ਼ਾਕ ਕਰਦੇ ਨਹੀਂ।
ਤੂੰ ਪੁੱਤਰਾ ਚਾਹੇ ਪੁਰਤਗਾਲ ਚੱਲ ਜੀ, ਦੁਬਾਰਾ ਪਿੱਛਾ ਨਹੀਂ ਮੈਂ ਤੇਰਾ ਛੱਡਦਾ, ਮੈਂ ਤੈਨੂੰ ਦੱਸ ਦਿੰਦਾ, ਉੱਥੋਂ ਵੀ ਡਿਵੋਰਟ ਕਰਾਊਂ ਮੈਂ। ਹਾਂ,
ਚਲੋ
ਨਹੀਂ, ਹੁਣ ਨਹੀਂ ਜਾਂਦੇ
ਮੈਂ
ਇੱਥੇ ਪਹੁੰਚ।
ਜੀ।
ਕਿਹਾ ਚੱਲ ਫੇਰ ਚੱਲੀਏ, ਹੈ ਰਾਹ ਵੀ ਲਾਉਣੇ ਆ,
ਚਲੋ।
ਹੋਰ ਆ।
ਹੈ ਰੇਤਾ ਵੀ ਇੱਧਰ ਉੱਧਰ ਕਰਨਾ।
ਓਕੇ ਜੀ।
ਹੂੰ।